ਲੈ, ਅੱਜ ਤਾਂ ਜੱਸੀ ਦਾ ਫੋਨ। ਇਹ ਕੀ ਕਹੂਗੀ ਹੁਣ? ਮਾੜਾ ਕਿਤੇ ਜਾਣ ਲੱਗਦਾ। ਹੈਲੋ, ਹਾਂ ਜੱਸੀ, ਹਾਂ, ਠੀਕ ਹੈ।
ਹੈਲੋ।
ਹਾਂ ਹਾਂ ਹਾਂ, ਬੋਲ ਰਹੇ ਹਾਂ।
ਕਿੱਥੇ ਆ?
ਮੈਂ ਘਰੇ ਸੀਗਾ।
ਫਿਰ ਮਿਲਣ ਆ ਜਾ।
ਯਾਰ ਪਾਗਲ ਹੋਈ ਆ, ਮੈਂ ਤਾਂ ਹਾਲੇ ਨਹਾਇਆ ਵੀ ਨਹੀਂ ਹੈਗਾ। ਮੈਂ ਨਾਲੇ ਨਹਾ ਕੇ ਨਾ ਅੱਜ ਕਾਲਜ ਜਾ ਕੇ ਆਣਾ ਸੀ, ਕਿੰਨੇ ਦਿਨ ਹੋ ਗਏ ਗਈ ਨਹੀਂ ਹੈਗਾ।
ਲੈ, ਉਹ ਮੈਨੂੰ ਕੰਮ ਸੀ।
ਯਾਰ ਕੀ ਕੰਮ ਸੀਗਾ?
ਕੰਮ ਹੈ, ਜਦੋਂ ਤੂੰ ਉਰੇ ਆਏਗਾ ਫਿਰ ਦੱਸੂੰਗੀ।
ਉਹ ਯਾਰ ਸਾਰ ਵੀ ਲਿਆ ਕਰ ਐਡੀ, ਤੇਰੇ ਤਾਂ 24 ਘੰਟੇ ਅੱਗ ਲੱਗ ਜਾਂਦੀ ਆ ਬਸ ਮਿਲਣ ਦੀ ਮਿਲਣ ਦੀ। ਦੱਸ ਕੀ ਕਰਨਾ ਮਿਲ ਕੇ?
ਨਾ ਕੀ ਅੱਗ ਲੱਗੀ ਰਹਿੰਦੀ ਹੈਗੀ, ਬੇਅਕਲ ਜਿਹਾ, ਬੇਦਿਮਾਗ ਜਿਹਾ ਹੈ। ਮੈਂ ਜਦੋਂ ਤੈਨੂੰ ਕਹੀ ਜਾਂਦੀ ਹਾਂ, ਮਿਲਣ ਆ ਜਾ, ਮਿਲਣ ਆ ਜਾ ਤਾਂ।
ਯਾਰ ਕਿਉਂ ਮੈਂ ਅੱਜ ਨਾਲੇ
ਮੈਨੂੰ ਨਹੀਂ ਪਤਾ ਹੈਗਾ, ਛੇਤੀ ਛੇਤੀ ਆ ਜਾ ਨਾਲੇ।
ਚਲ ਠੀਕ ਹੈ ਯਾਰ।
ਚੰਗਾ।
ਹਾਏ ਓ ਰੱਬਾ, ਇਹ ਮਰਵਾਊਗੀ ਮੈਨੂੰ, ਕਿਸੇ ਨਾ ਕਿਸੇ ਦਿਨ ਤਾਂ ਮਰਵਾ ਕੇ ਹਟੂ। ਜਿੰਨਾ ਤੱਕ ਘਰੇ ਪਤਾ ਹੀ ਨਹੀਂ ਲੱਗਦਾ ਨਾ, ਉਨਾ ਤੱਕ ਨਹੀਂ ਟਿਕਦੀ ਹੈਗੀ ਇਹ। ਸਮਝ ਨਹੀਂ ਆਉਂਦਾ ਸਾਲਾ ਕਰਾਂ ਤੇ ਕੀ ਕਰਾਂ। ਹੁਣ ਹੋਰ ਪੈਸੇ ਨੂੰ ਕਹਿੰਦੀ ਹੋਊਗੀ ਵੀ ਹੋਰ ਲਿਆ ਦੇ ਪੈਸੇ, ਵੀ ਸਾਡਾ ਵਾਲਾ ਬੁੜਾ ਤਾਂ ਪਹਿਲੀ ਕੰਜੂਸ ਨਹੀਂ ਹੈਗਾ। ਚਲ ਅੱਜ ਫਿਰ ਕੈਂਸਲ ਕਰਦੇ ਕਾਲਜ ਤੋਂ, ਲੰਘ ਚੱਲ।
ਓਹੋ, ਆ ਫੇਰ ਖੰਡ ਗਾਲਤੀ ਇਹਦੇ ਵਿੱਚ। ਵੀ ਤੂੰ ਸ਼ੱਕਰ ਪਾ ਲਾ, ਤੈਨੂੰ 20 ਵਾਰੀ ਕਿਹਾ ਵੀ ਬਹੁਤ ਮਾੜੀ ਆ ਭਾਈ ਖੰਡ।
ਸ਼ੱਕਰ ਵੀ ਪਾ ਲਾਂਗੇ, ਉਹ ਪਹਿਲਾਂ ਖੰਡ ਇੰਨੀ ਲਿਆਂਦੀ ਪਈ ਐ, ਉਹਨੂੰ ਤਾਂ ਮੁਕਾ ਦਈਏ, ਉਹ ਕੀੜੀ ਚੜੀ ਜਾਂਦੀਆਂ ਨੇ। ਨਾਲੇ ਤੈਨੂੰ ਪਤਾ ਹੀ ਐ, ਅੱਜ ਜੱਸੀ ਆਪਦੀ ਮਨਮਰਜ਼ੀਆਂ ਕਰਦੀ ਐ। ਇੱਕ ਦੋ ਵਾਰੀ ਮੈਨੂੰ ਕਿਹਾ ਵੀ ਐ, ਇਹਨੇ ਮੈਨੂੰ ਕਹਿਤਾ ਸੀ, ਉਹੀ ਗੱਲ ਮੈਂ ਤੈਨੂੰ ਕਹਿਤੀ ਹੁਣ।
ਕਹੇ ਤਾਂ ਉਹਨੂੰ ਮਾੜਾ ਮੋਟਾ ਦੇਖ ਲਿਆ ਕਰੋ ਵੀ ਕਾਹਦੇ ਵਾਸਤੇ।
ਜੱਸੀ।
ਹਾਂ, ਕੀ ਹੋ ਗਿਆ?
ਪੁੱਤ ਕਿੱਥੇ ਚੱਲੀ?
ਕੂੜਾ ਡੇਗ ਕੇ ਆਉਣੀ ਆ, ਟੋਕਣਾ ਜ਼ਰੂਰੀ ਹੁੰਦਾ ਹੈ? ਆਹ ਦੇਖ ਲੈ ਡੈਡੀ ਹੁਣ ਹੈ, ਹਰੇਕ ਗੱਲ 'ਚ ਮੈਨੂੰ ਪੁੱਛਦੀ ਹੈ ਵੀ ਕਿੱਥੇ ਜਾਨੀ ਆ।
ਉਹ ਐ ਵੀ ਨਾ ਕਰਿਆ ਕਰ, ਹੁਣ ਕੂੜਾ ਸਿੱਟਣ ਜਾਂਦੀ ਆ, ਸਿੱਟਿਆ ਆਉਣ ਦੇ।
ਫਿਰ ਬਾਹਰੇ ਜਾਂਦੀ ਸੀ, ਮੈਂ ਤਾਂ ਕਰਕੇ ਪੁੱਛ ਲਿਆ।
ਲੈ, ਹਲੇ ਤਾਂ ਬਾਹਰੇ ਗਈ ਵੀ ਨਹੀਂ, ਬਾਹਰੇ ਗਈ ਵੀ ਨਹੀਂ, ਹਾਂ ਤਾਂ ਉਰੀ ਤੀ।
ਨਾਲੇ ਕੂੜਾ ਸਿੱਟਣ ਜਾਂਦੀ ਐ, ਚੱਲ ਸ਼ਾਬਾਸ਼। ਉਧਰ ਬਾਹਰ ਐ, ਉਧਰ ਹੀ ਜਾਂਦੀ ਸੀਗੀ। ਨਾਲੇ ਗੱਲ ਸੁਣ ਮੇਰੀ, ਕੂੜਾ ਸਿੱਟਣ ਜਾਂਦੀ ਐ, ਕੋਈ ਗੱਲ ਨਹੀਂ ਸਿੱਟਿਆ ਹੀ, ਮੈਂ ਤੈਨੂੰ ਕੂੜਾ ਸਿੱਟਣ ਤੋਂ ਤਾਂ ਨਹੀਂ ਰੋਕਦੀ।
ਅੱਛਾ।
ਆਹ ਕੂੜਾ ਪਹਿਲਾਂ ਇਕੱਠਾ ਤਾਂ ਕਰ ਦਿੰਦੇ, ਹਜੇ ਸਾਫ਼ ਸਫਾਈ ਤਾਂ ਸਾਰੀ ਰਹਿੰਦੀ ਐ, ਸਾਰਾ ਹੀ ਪਾ ਕੇ ਲੈ ਜੀਂ ਤੂੰ ਵਿੱਚ।
ਕੋਈ ਨਾ, ਫੇਰ ਡੇਗ ਆਉਂਗੀ, ਦੁਪਹਿਰੇ ਡੇਗ ਆਉਂਗੀ। ਐਨੇ ਉਹ ਡੇਗ ਆਉਂਦੇ, ਅੱਗ ਲਾਇਆ ਹੁੰਦੇ ਮੈਨੂੰ ਹੈ। ਜਦੋਂ ਮਾੜਾ ਜਿਹਾ ਅੱਗੇ ਵੱਧਦੀ ਆ ਕਿ ਉਹਦੀ ਲੱਗ ਜਾਂਦੀ ਹੈ ਟੋਕਣ ਪਿੱਛੋਂ।
ਨਹੀਂ ਉਹ ਚ ਕੂੜਾ ਕਿੰਨਾ ਕੁ ਹੈ ਪਾਈਆ ਤਾਂ ਉਹ ਚ ਕੂੜਾ ਨਹੀਂ ਹੈਗਾ, ਇਹ ਢੇਰੀਆਂ ਅੱਛਾ ਇੱਥੇ ਹੀ ਰੁਲਦੀਆਂ ਰਹਿਣਗੀਆਂ।
ਉਹ ਕੋਈ ਦਿਨ ਲੰਘੂਗਾ ਕਲੇਸ਼ ਬਿਨਾ? ਤੜਕੇ ਹੀ ਲੱਗ ਜਾਂਦੀ ਉਹ ਕਰਨਾ।
ਆ ਰਾਖ ਪਈ ਐ, ਆ ਲੈ ਜੂੰਗੀ ਵਿੱਚ ਪਾ ਕੇ।
ਪੁੱਠੀ ਤਾਂ ਇਹ ਚੱਲਦੀ ਐ, ਮੈਂ ਥੋੜੀ ਨਾ ਪੁੱਠੀ ਚੱਲਦੀ ਆ। ਹੁਣ ਸਾਰੀ ਸਾਫ ਸਫਾਈ ਹੋ ਕੇ ਕੂੜਾ ਪਾ ਕੇ ਬੱਠਲ 'ਚ ਸਾਰਾ ਹੀ ਲੈ ਕੇ ਜਾਇਆ ਕਰਦੇ ਨੇ।
ਉਹ ਫਿਰ ਇੱਕ ਬੱਠਲ 'ਚ ਤਾਂ ਜਾਣਾ ਵੀ ਨਹੀਂ ਸਾਰਾ।
ਉਹ ਇੰਨਾ ਕਿੰਨਾ ਕੁ ਹੈ ਕੋਈ ਡੰਗਰ ਪਸ਼ੂ ਦਾ ਗੋਹਾ ਕੂੜਾ, ਇਹ ਆਹੀ ਕਰਦਾ ਹੈ ਮਾੜਾ ਮੋਟਾ।
ਚੱਲ ਭਾਈ ਮਰਜ਼ੀ ਕਰੋ ਭਾਈ, ਲੜਿਆ ਨਾ ਕਰੋ, ਬਸ ਜਿਵੇਂ ਮਰਜ਼ੀ ਸਿੱਟੋ, ਚਾਹੇ ਇੱਕ ਗੇੜੇ 'ਚ ਸਿੱਟ ਲਓ।
ਮੈਂ ਦੇਖ ਲਿਆ ਹੁਣ ਲੜਦੀ ਆ ਜਮਾ ਵੀ ਆਪ ਵਿੱਚ ਖਾਨੇ ਲੈਂਦੀ ਐ ਇਹ ਹਰੇਕ ਗੱਲ ਤੇ।
ਦੇਖ ਮੈਨੂੰ ਤਾਂ ਨਾ ਇਹਦੀ ਸਮਝ ਨਹੀਂ ਆਉਂਦੀ ਹੈਗੀ। ਆਹ ਕੱਲ ਤਾਂ ਇਹ ਸਿਖਰ ਦੁਪਹਿਰੇ ਜਾਂਦੀ ਹੈ, ਕਹਿੰਦੀ ਮੈਂ ਕੂੜਾ ਸਿੱਟ ਕੇ ਆਉਣੀ ਆ। ਅੱਜ ਇਹਨੇ ਕੂੜਾ ਇਕੱਠਾ ਵੀ ਨਹੀਂ ਕਰਨ ਦਿੱਤਾ, ਖਾਲੀ ਬੱਠਲ ਲੈ ਕੇ ਪਹਿਲੀ ਲੱਗ ਰਹੀ ਹੈ ਤੁਰਨ। ਗੱਲ ਕਿੱਧਰ ਜਾਂਦੀ ਹੈ ਇਹ?
ਬੂ ਮੈਂ ਮਰ ਜਾ ਮੈਂ, ਇਹ ਤਾਂ ਕਿਧਰੇ ਨੀ ਮਾਣ ਹੈਗੀ ਬੁੜੀ ਹੈ। ਜੇ ਤਾਂ ਮੈਂ ਕੂੜਾ ਡੇਗ ਕੇ ਆਉਣੀ ਆ ਦੁਪਹਿਰੇ ਤਾਂ ਤਾਂ ਕਹੂਗੀ ਕਿਉਂ ਬਾਹਰ ਜਾਨੀ ਹੈਗੀ ਹੈ, ਸਾਰੇ ਸੁੱਤੇ ਪਏ ਨੇ। ਜੇ ਹੁਣ ਸੰਦਿਆ ਛਿੱਟ ਕੇ ਆਉਣੀ ਆ ਤਾਂ ਹੁਣ ਕਿਉਂ ਜਾਨੀ ਐ? ਤੂੰ ਤਾਂ ਕਿਸੇ ਪਾਸੇ ਮਾਣ ਨੀ ਹੈਗੀ।
ਚੱਲ ਪੁੱਤ ਤੂੰ ਬਹਿ ਜਾ ਅੰਦਰ, ਆਪੇ ਸਿੱਟਿਆ ਹੋਊਗੀ ਇਹ, ਰਹਿਣ ਦੇ ਤੂੰ ਜਾਈ ਨਾ ਫਿਰ, ਆਪੇ ਸਿੱਟਿਆ ਹੋਊਗੀ।
ਵੀਰੇ ਟਾਈਮ ਮਾੜੇ ਆ ਰਹੇ ਨੇ। ਆਹੋ ਬਸ, ਜਾਂ ਮੈਂ ਤੇ ਤੈਨੂੰ ਕੰਮ ਨੂੰ ਇਹ ਨਹੀਂ ਕਹਿੰਦੀ।
ਛਿੱਟਿਆ ਆਊਗੀ। ਹਾਂ ਕੱਲ ਛਿੱਟਿਆ ਸੀ ਫਿਰ ਜਦੋਂ ਦੁਪਹਿਰੇ ਜਾਂਦੀ ਸੀ ਮੈਂ, ਉਹ ਤਾਂ ਕਿਹਾ ਨੀ ਵੀ ਮੈਂ ਛਿੱਟਿਆ ਆਊਂਗੀ, ਹੁਣ ਮੈਂ ਵਗ ਜਾਨੀ ਆ।
ਹਾਏ ਹਾਏ, ਮੇਰੇ ਤੋਂ ਤਾਂ ਤੇਰੇ ਨਾਲ ਨਾ ਲੜਿਆ ਨਹੀਂ ਜਾਂਦਾ, ਮੇਰਾ ਤਾਂ ਸਿਰ ਦੁਖਦਾ। ਤੂੰ ਬਹਿ ਜਾ ਚੁੱਪ ਕਰਕੇ, ਮੈਂ ਆਪ ਹੀ ਕਰ ਲੂੰ ਆਪਦੇ ਕੰਮ।
ਮੈਥੋਂ ਵੀ ਨੀ ਤੇਰੇ ਨਾਲ ਜੁਲਿਆ ਜਾਂਦਾ ਹੈਗਾ, ਠੀਕ ਹੈ ਨਾ? ਜਿਹੜੇ ਮੈਂ ਕੰਮ ਕਰਦੀ ਆ ਮੈਨੂੰ ਪਿੱਛੋਂ ਆਵਾਜ਼ ਨਾ ਮਾਰਿਆ ਕਰਨ ਵਾਲੇ। ਮੈਂ ਡੰ ਜਾਂਦੀ ਆ ਸੁੱਟਣ ਕੂੜਾ, ਰੋਕੀ ਨਾ ਮੈਨੂੰ।
ਇਹੋ ਜਿਹਾ ਬਾੜਿਆਂ 'ਚ ਕੀ ਪਿਆਗਾ? ਇਹ ਉੱਥੇ ਜਾਣ ਪਿੱਛੇ ਮੇਰੇ ਨਾਲ ਬਹੁਤ ਲੜਦੀ ਹੈ, ਗੱਲ ਕੀ ਹੈ?
ਉਹ ਨਾ ਇਹ ਤਾਂ ਤੇਰਾ ਉਹ ਕਰਦੀ ਹੈਗੀ, ਫਿਰ ਸਿੱਟਿਆ ਆਉਣ ਦੇ ਤੈਨੂੰ ਕੀ ਆ ਹੁਣ ਦੱਸ।
ਉਹ ਮੇਰਾ ਕੀ ਕਰਦੀ ਹੈ ਇਹ? ਕੁਛ ਨਹੀਂ ਕਰਦੀ ਹੈਗੀ। ਮੇਰੀ ਗੱਲ ਸੁਣੋ, ਗੋਹਾ ਪਾਥੀ ਐ ਨਹੀਂ ਪੱਥਣਾ ਹੈਗਾ ਬਾੜਿਆਂ 'ਚ। ਕੇਰਾਂ ਬੱਠਲ ਚੱਕ ਕੇ ਹੁਣ ਬਾਗੀ, ਤੁਸੀਂ ਦੇਖ ਲਿਓ, ਘੰਟਾ ਨਹੀਂ ਮੁੜਨੀ ਹੈਗੀ। ਜਾਂਦੀ ਕਿੱਥੇ ਹੈ ਭਲਾ ਇਹ?
ਓਏ ਉੱਥੇ ਖੜ ਕੇ ਜਾਂਦੀ ਹੋਊ ਕਿਸੇ ਕੋਲੇ, ਉੱਥੇ ਕਿਹੜਾ ਇੱਕ ਆਉਂਦੀ ਆ ਹੁਣ 18 ਦਾ ਕੂੜਾ ਸਿੱਟਣ ਆਉਂਦੀਆਂ ਨੇ।
ਨਾ ਫਿਰ ਬਾਹਰੇ ਧੀ ਭੈਣ ਦਾ ਖੜਨ ਬਣਦਾਗਾ? ਆ ਕਿੰਨੇ ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਮੈਂ ਤਾਂ ਕਦੇ ਬਾਹਰ ਖੜੀ ਨਹੀਂ ਹੈਗੀ। ਹੈ
ਓਏ ਹੁਣ ਆਪਦੇ ਵਾਲਾ ਜੁਰਮਾਨਾ ਛੱਡ ਦੇ ਤੂੰ, ਹੁਣ ਉਹ ਜ਼ਮਾਨਾ ਨਹੀਂ ਹੈਗਾ। ਹੁਣ ਉੱਥੇ ਕੋਈ ਗੱਲਬਾਤ ਕਰਨੀ ਹੋਊਗੀ, ਚੱਲ ਉੱਥੇ ਕੁੜੀਆਂ ਨੇ ਕਰੀ ਜਾਣ ਦੇ, ਤੈਨੂੰ ਕੀ ਫਿਰ ਕਹਿੰਦੀ ਹੈਗੀ?
ਉਹ
ਨਾ ਇਹ ਘਰੇ ਲੜੀ ਜਾਂਦੀ ਹੋ, ਫਿਰ ਬਾਹਰ ਨਿਕਲੀ ਚੰਗੀ ਆ ਤੈਨੂੰ ਤਾਂ 10 ਮਿੰਟ।
ਸਰਦਾਰ ਜੀ, ਉਹੀ ਗੱਲ ਤੁਹਾਨੂੰ ਮੈਂ ਸਮਝਾਉਂਦੀ ਆ ਵੀ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ। ਪਹਿਲਾਂ ਤਾਂ ਦੁਨੀਆ ਖੜ ਜਾਂਦੀਆਂ ਸੀਆਂ, ਹੁਣ ਟਾਈਮ ਤਾਂ ਦੇਖ ਲੈ ਕਿਹੋ ਜਿਹਾ ਹੋ ਰਿਹਾਗਾ, ਮਿੰਟ 'ਚ ਹੀ ਗੱਲਾਂ ਬਣਾ ਲੈਂਦੇ ਨੇ। ਤੁਹਾਨੂੰ ਪਤਾ ਥੂ ਥੂ ਕਰਦੇ ਨੇ ਲੋਕ ਸਾਰੇ। ਫਿਰ
ਚੱਲ ਭਾਈ ਸੋਥੋਂ ਤਾਂ ਜਿੱਤਿਆ ਨਹੀਂ ਜਾਂਦਾਗਾ, ਜੇ ਉਹ ਕੰਮ ਕਰਦੀ ਆ ਤਾਂ ਤੂੰ ਕਰਨ ਨਹੀਂ ਦਿੰਦੀ, ਜੇ ਨਹੀਂ ਕਰਦੀ ਤਾਂ ਉਹਦੇ ਨਾਲ ਕਲੇਸ਼ ਹੈ। ਤੁਸੀਂ ਦੋਨੇ ਹੀ ਘੱਟ ਹੈ ਨਹੀਂ ਗੀਆਂ।
ਗੁਰਬਤਾਂ ਉਹਨੇ ਦੱਸ ਵੀ ਦੇ ਕਿਹੜੀਆਂ ਗੁਰਬਤਾਂ ਕਰਨੀਆਂ ਨੇ। ਮੇਰੀਆਂ ਚੁਗਲੀਆਂ ਤੋਂ ਇਲਾਵਾ ਹੋਰ ਤਾਂ ਉਹਦੇ ਕੋਲੇ ਕੋਈ ਕੰਮ ਹੈ ਨਹੀਂਗਾ।
ਹਾਂ ਆਹੀ ਆਹੀ ਕਹਿਣਾ ਵੀ ਮੇਰੀਆਂ ਚੁਗਲੀਆਂ ਕਰਦੀ ਆ, ਕਰੀ ਜਾਣ ਦੇ ਫਿਰ, ਤੇਰੀ ਤਾਂ ਮੈਲ ਧੋਤੀ ਜਾਂਦੀ ਆ। ਉਹ ਤਾਂ ਮੈਨੂੰ ਵੀ ਪਤਾ ਵੀ ਕਰਦੀ ਤਾਂ ਚੁਗਲੀਆਂ ਹੀ ਹੋਊਗੀ।
ਉਹ ਜਿਹੜਾ ਕੋਈ ਸੁਣਦਾ ਹੈ ਨਾ, ਉਹ ਤਾਂ ਅਗਲੇ ਦੀ ਸੱਚ ਮੰਨਦਾਗਾ। ਆਪਦਾ ਖੋਟ ਥੋੜੀ ਹੈ ਨਾ ਇਹ ਦੱਸੂਗੀ। ਅਗਲੇ ਨੂੰ ਐ ਹੋਊਗਾ ਬਈ ਮੈਂ ਹੀ ਮਾੜੀ ਆ, ਮੈਂ ਹੀ ਨੀ ਨੂੰਹ ਨੂੰ ਜਰਦੀ ਹੈਗੀ।
ਏ ਯਾਰ ਆਪ ਦਾ ਖੋਟ ਦੱਸਦਾ ਕੌਣ ਹੁੰਦਾਗਾ, ਬਾਕੀ ਦੱਸਣ ਪੁੱਛਣ ਨਾਲ ਨਹੀਂ ਬਾਹਲਾ ਫਰਕ ਪੈਂਦਾ ਹੁੰਦਾ, ਲੋਕਾਂ ਨੂੰ ਪਤਾ ਹੀ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ।
ਚੱਲ ਤੁਸੀਂ ਮੇਰੀ ਗੱਲ ਸੁਣੋ, ਅੱਜ ਤਾਂ ਮੈਂ ਇਹਦੇ ਮਗਰ ਜਾ ਕੇ ਦੇਖਦੀ ਆ ਵੀ ਇਹ ਕਿਹਦੇ ਕੋਲੇ ਬਹਿੰਦੀ ਹੈ ਤੇ ਕਿਹੜੀ ਇਹਦੇ ਉਂਗਲ ਲਾਉਂਦੀ ਹੈ।
ਹਾਂ
ਇਹ ਲੋਕਾਂ ਦੀ ਉਂਗਲਾਂ ਤੇ ਲੱਗਦੀ ਹੈ। ਸਰਦਾਰ ਜੀ, ਆਪਣਾ ਘਰ ਪੱਟਿਆ ਜਾਊਗਾ, ਅਕਲ ਨੂੰ ਹੱਥ ਮਾਰੋ।
ਮੈਨੂੰ ਪਤਾ ਹੈਗਾ। ਹੁਣ ਤੂੰ ਜਲੂਸ ਇੱਥੇ ਕੱਢਦੀ ਆ, ਹੁਣ ਜਾ ਕੇ ਬਾੜੇ 'ਚ ਕੱਢ ਦੇ, ਰਹਿਣ ਦੇ ਤੂੰ ਟਿਕ ਜਾ, ਕੀ ਕਰਨਾ ਜਾ ਕੇ।
ਉਹ ਮੇਰੀ ਗੱਲ ਸੁਣੋ, ਮੈਂ ਪੋਰਾ ਨਹੀਂ ਬੋਲਦੀ ਹੈਗੀ, ਮੈਂ ਚੁੱਪ ਕਰਕੇ ਏਦਾਂ ਦੇਖ ਕੇ ਆਉਂਗੀ ਵੀ ਕਿਹਦੇ ਕੋਲੇ ਖੜਦੀ ਹੈ ਤੇ ਕਿਹਦੇ ਕੋਲੇ ਬਹਿੰਦੀ ਹੈ, ਕਿਹਦੇ ਕੋਲ ਮੇਰੀਆਂ ਚੁਗਲੀਆਂ ਕਰਦੀ ਹੈ। ਕਿਸੇ ਦੇ ਬਸੇ ਤੇ ਅੱਜ ਕੋਈ ਰਾਜੀ ਨਹੀਂ ਹੈਗਾ। ਇਹਦੇ ਕੰਨ ਭਰਦੇ ਆ ਲੋਕ ਤੇ ਤਾਂ ਕਰਕੇ ਇਹ ਘਰੇ ਆ ਕੇ ਲੜਦੀ ਹੈ।
ਮੈਨੂੰ ਤਾਂ ਲੱਗਦਾ ਨਹੀਂ ਵੀ ਤੇਰੀ ਜ਼ਬਾਨ ਉੱਥੇ ਚੁੱਪ ਕਰ ਜੂਗੀ।
ਮੈਂ
ਵਗ ਜਾ, ਕੱਢਣਾ ਤੁਸੀਂ ਤਾਂ ਜਲੂਸ ਇੱਕ ਦਿਨ ਨਿਕਲੂਗੇ, ਵਗ ਜਾ।
ਨਹੀਂ, ਮੈਂ ਜਲੂਸ ਕੱਢਦੀ, ਮੈਂ ਦੇਖ ਕੇ ਆਉਂਗੀ।
ਹਾਂ
ਚੰਗਾ।
ਤੁਸੀਂ ਰੱਖਿਓ ਧਿਆਨ।
ਦੇਖ ਕੇ ਆਊ ਇਹ ਉਹੀ ਮਾੜੀ ਮਾੜੀ ਗੱਲ ਪਿੱਛੇ ਕਰੀ ਜਾਂਦੀ ਰਹਿਣੀ ਆ। ਦੱਸ ਫੇਰ ਕਹੇਗੀ ਮੂਹਰੇ ਬੋਲਦੀ ਆ, ਹੋਰ ਕਰੇ ਕੀ ਉਹ? ਮੈਨੂੰ ਨਹੀਂ ਬੋਲਦੀ, ਤੈਨੂੰ ਕਿਉਂ ਬੋਲਦੀ ਆ? ਹੁਣ ਮਗਰ ਬਾਗੀ ਧੱਕੇ ਖਾਣ ਦੱਸ।
ਬਬਲੂ।
ਆ ਗਈ ਓਏ, ਤੇਰੀ ਸੱਸ, ਤੇਰੀ ਸੱਸ ਦੀ ਸੱਸ ਪਿੱਛੇ।
ਸੱਸ?
ਹਾਂ, ਚਲੋ ਭੈਣ ਚੋ ਫਸ ਗਿਆ ਅੱਜ ਤਾਂ।
ਤੂੰ ਵਗ ਜਾ ਫਿਰ, ਉਰੇ ਕਾਹਤੋਂ ਬੈਠਿਆਂਗਾ?
ਹਾਏ, ਮੈਂ ਤਾਂ ਮੋਚ ਦਾ ਬਹਾਨਾ ਲਾ ਲੂੰ।
ਕੀ ਹੋ ਗਿਆ ਬਾਈ?
ਤੇਰੀ
ਹੈ, ਕੁਛ ਹੋਇਆ ਤਾਂ ਨਹੀਂ? ਪੈਰ ਦੁਖਦਾ ਬਾਈ?
ਮੋਚ ਪੈ ਗਈ, ਮੋਚ ਪੈ ਗਈ। ਹਾਏ, ਲੰਘ ਜਾ, ਲੰਘ ਜਾ।
ਹਾਂ ਮੰਮੀ।
ਫਸ ਗਿਆ ਜਦੋਂ ਮੈਂ।
ਉਹ ਮੋਚ ਪੈ ਗਈ ਮੁੰਡੇ ਦੇ, ਹੋਰ ਉਹਨੂੰ ਦੇਖਦੀ ਤੀ ਮੈਂ ਤਾਂ। ਨਾ ਤੂੰ ਐਂ ਦੱਸ, ਉਰੇ ਮੇਰੇ ਮਗਰ ਕੀ ਲੈਣ ਆਈ ਐ? ਪਹਿਲਾਂ ਤਾਂ ਮੈਨੂੰ ਐਂ ਦੱਸ। ਹਾਂ,
ਮੈਂ ਤੇਰੇ ਮਗਰ ਕੀ ਲੈਣ ਆਉਣਾ ਸੀਗਾ?
ਫਿਰ ਤੂੰ ਲੈਣ ਕੀ ਆਈ ਐ ਉਰੇ?
ਮੈਨੂੰ ਕਿਹੜਾ ਕੰਮ ਨਹੀਂ, ਮੈਨੂੰ ਵੀ 100 ਕੰਮ ਨੇ ਬਾਹਰ ਅੰਦਰ।
ਨਾ ਤੈਨੂੰ ਬਾੜਿਆਂ 'ਚ ਕੀ ਕੰਮ ਹੋ ਗਏ? ਮੈਨੂੰ ਪਤਾ ਹੈ, ਮੈਨੂੰ ਪਤਾ, ਜਾਣ ਜਾਣ ਆਉਣੀ ਆ, ਮੇਰਾ ਪਿੱਛਾ ਕਰਦੀ ਆ ਤੂੰ, ਵੀ ਦੇਖਦੀ ਆ ਮੈਂ ਕਿੱਥੇ ਜਾਨੀ ਆ। ਸਾਰਾ ਪਤਾ ਮੈਨੂੰ ਤੇਰੇ ਚਲਾਕੀਆਂ ਦਾ।
ਫਿਰ ਮੈਂ ਵੀ ਕੰਮ ਆਈਆਂ ਕਿਸੇ ਦੇ।
ਕੀ ਕੰਮ ਆਈ ਐ ਦੱਸ ਫਿਰ। ਪਹਿਲਾਂ ਆ ਜਾਂਦੀ, ਆਹ ਦੀ ਲੰਘਣਾ ਜ਼ਰੂਰੀ ਸੀ। ਉਹ ਕਿਹੜਾ ਸੜਕ ਨਹੀਂ ਪਈ, ਉਹ ਕਿਹੜਾ ਸੜਕ ਨਹੀਂ ਪਈ, ਉੱਧਰ ਦੀ ਆ ਜਾਂਦੀ ਹੈ।
ਆਕੇ ਉਧਰ ਦੀ ਆ ਜਾਂਦੀ ਨਾ, ਮੇਰਾ ਦਿਮਾਗ ਖਰਾਬ ਹੋਇਆ, ਮੈਂ ਗੇੜ ਕੱਟ ਕੇ ਆਉਂਗੀ। ਆ ਘਰ ਤਾਂ ਤੇਰੇ ਤਾਏ ਕਾ ਆ ਸੀਗਾ, ਮੈਂ ਜਾਣਾ ਤਾਂ ਉਹਨਾਂ ਦੇ ਕੰਮ ਸੀ ਮੈਨੂੰ ਕੋਈ।
ਮੈਨੂੰ ਪਤਾ ਤੇਰੇ ਕੰਮਾਂ ਦਾ ਵੀ ਤੂੰ ਕੀ ਕੰਮ ਕਰਦੀ ਫਿਰਦੀ ਐ, ਜਾਣ ਕੇ ਮੇਰੀ ਸੀਆਈਡੀ ਕਰਦੀ ਫਿਰਦੀ ਐ। ਲੱਗਦਾ ਤੂੰ ਝਾੜੂ ਮਾਰਨ ਰਹੀ ਤੀ ਹੈ, ਇੱਕ ਮਿੰਟ 'ਚ ਤੇਰਾ ਕੰਮ ਵੀ ਯਾਦ ਆ ਗਿਆ।
ਨਹੀਂ ਤੇਰਾ ਢਿੱਡ ਨਹੀਂ ਭਰਦਾ ਹੈਗਾ, ਤੈਨੂੰ ਮਿਲਦਾ ਕੀ ਐ ਸਾਰਾ ਦਿਨ ਲੜ ਕੇ? ਤੂੰ ਐ ਤਾਂ ਦੇਖ ਲੈ ਖੜੀ ਕਿੱਥੇ ਐ, ਕਿਉਂ ਘਰ ਦਾ ਜਲੂਸ ਕੱਢਣ ਲੱਗੀ ਐ?
ਤੂੰ ਮੇਰੇ ਪਿੱਛੇ ਮਰਨ ਆਈ ਸੀਗੀ ਮਗਰ ਹੈ? ਮੈਂ ਘਰੇ ਨਹੀਂ ਮਰਿਆ ਜਾਂਦਾ ਦੀ ਤੇਥੋਂ।
ਹਾਏ ਰੱਬਾ, ਤੈਨੂੰ ਕੌਣ ਸਮਝਾਵੇ, ਕਿਉਂ ਉਰੇ ਲੋਕਾਂ ਨੂੰ ਕੰਧੇ ਕੋਲੋਂ ਚੜਾਵੇਂਗੀ?
ਕੌਣ ਸਮਝਾਵੇ ਨਾਲੇ ਹੋਰ। ਮੇਰਾ ਸੱਚੀ ਕਹਿੰਦੀ ਆ, ਮੂੰਹ ਨਾ ਖਲਾ, ਮੈਂ ਤੈਨੂੰ ਮਾਰ ਦੂੰ, ਮੈਂ ਬੱਠਲ ਮਾਰੂੰਗੀ ਤੇਰੇ। ਮੇਰਾ ਵਾਧਾ ਬਲੱਡ ਨਾਲੇ, ਫੇਰ ਦੇਖੀ ਕੀ ਬਣਦਾ ਕੀ ਨਾ।
ਜੇ ਤੇਰਾ ਬਲੱਡ ਵੱਧਦਾ ਨਾ, ਤੂੰ ਦਵਾਈ ਲੈ ਲੈ, ਮੇਰੇ ਸਿਰ ਤੇ ਕਿਉਂ ਚੜਦੀ ਐ?
ਦਵਾਈ ਲੈ ਲੈ ਨਾਲੇ ਹੋਰ, ਮੇਰੇ ਮਗਰ ਆ ਜੂਗੀ ਚੱਕ ਕੇ ਮੂੰਹ। ਚੱਲ ਤੁਰ ਜਾ ਹੁਣ ਜਿਹੜੇ ਕੰਮ ਜਾਨੀ ਐ, ਜਾ ਭੱਗ ਜਾ। ਦੱਸੂ ਡੈਡੀ ਨੂੰ ਜਾ ਕੇ ਵੀ ਮੇਰੇ ਸੀਆਈਡੀਆਂ ਕਰਦੀ ਫਿਰਦੀ ਐ ਇਹ, ਫੇਰ ਤੁਸੀਂ ਕਹਿ ਨਾ ਬੋਲਦੀ ਐ, ਨੂੰਹ ਮਾੜੀ ਐ।
ਦੱਸੂਗੀ ਦੱਸੂ। ਨੀ ਚੁੱਪ ਕਰ ਜਾ, ਕਿਉਂ ਜਲੂਸ ਕੱਢੇਗਾ ਉਰੇ, ਫਿਰ ਮੈਨੂੰ ਵੀ ਬੁਲਵਾਵੇਂਗੀ।
ਚੁੱਪ ਕਰ ਜਾ ਨਾਲੇ। ਕੀ ਬੋਲੇਗੀ, ਬੋਲ।
ਦੱਸੂਗੀ ਤਾਂ ਮੈਂ ਤੇਰੇ ਪਿਓ ਨੂੰ ਵੀ ਉੱਥੇ ਜਾ ਕੇ ਮੇਰਾ ਜਲੂਸ ਕੱਢਿਆ ਇਹਨੇ ਆਪਣੇ
ਜਾ ਦੱਸ ਦੇ ਜਾ ਕੇ, ਦੱਸ ਦੇ। ਤੂੰ ਮੇਰੇ ਮਗਰ ਕੀ ਲੈਣ ਆਈ ਐ ਫਿਰ? ਗੁੱਸਾ ਤਾਂ ਮੈਨੂੰ ਇਹ ਗੱਲ ਦਾ ਹੈ।
ਸਾਡੇ ਘਰ ਦੀ ਅਕੇ ਮਿੱਟੀ ਪਲੀਤ ਕਰਦੀ ਫਿਰਦੀ ਐ ਤੂੰ, ਮਾੜੀ ਮੋਟੀ ਸ਼ਰਮ ਕਰ ਲੈ।
ਨੀ ਕੀ ਪਲੀਤ ਕਰਤੀ, ਕੀ ਪਲੀਤ ਕਰਤੀ, ਕੀ ਪਲੀਤ ਕਰਤੀ ਮਿੱਟੀ ਦਾ, ਐਂ ਤਾਂ ਦੱਸ ਦੇ ਮੈਨੂੰ।
ਆ ਪਲੀਤ ਨਹੀਂ ਹੈਗੀ, ਕਿਸੇ ਦੀ ਨੂੰਹ ਧੀ ਦੇਖੀ ਐ ਗਲੀਆਂ 'ਚ ਖੜਦੀ ਬੋਲਦੀ ਸੋਹਣੀ ਲੱਗਦੀ ਐ ਤੂੰ?
ਕੋਈ ਫਿਰ ਸੱਸ ਵੀ ਨਹੀਂ ਆਉਂਦੀ ਹੁੰਦੀ ਆਪਦੀ ਨੂੰਹ ਦੀਆਂ ਹਰੇਕੀਆਂ ਕਰਨ ਮਗਰ, ਸੀਆਈਡੀਆਂ ਕਰਦੀ ਫਿਰਦੀਆਂ ਤੂੰ ਮੇਰੀਆਂ।
ਤੇਰੇ ਅੰਦਰ ਤਾਂ ਨਾ ਸਾਰਾ ਦਿਨ ਆਹੀ ਚੋਰ ਰਹਿੰਦਾ ਹੈਗਾ ਵੀ ਮੇਰੇ ਪਿੱਛੇ ਐ, ਮੇਰੀ ਸੀਆਈਡੀ ਕਰਦੀ ਐ, ਹੋਰ ਬੰਦੇ ਨੂੰ ਕੋਈ ਕੰਮ ਧੰਦਾ ਹੋ ਨਹੀਂ ਸਕਦਾ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਜਿਹੜੇ ਹਿਸਾਬ ਨਾਲ ਤੂੰ ਘਰੇ ਮੇਰੇ ਨਾਲ ਵਰਤਾਓ ਕਰਦੀ ਆ ਨਾ, ਮਾੜਾ ਜਿਹਾ ਗੇਟ ਤੱਕ ਥਾਂ ਜਾਨੀ ਆ ਮੈਂ, ਉਹਦੀ ਕਹਿ ਦਿੰਦੀ ਕਿੱਧਰ ਚੱਲੀ, ਕਿੱਧਰ ਚੱਲੀ।
ਵੀਰ ਡਰ ਲੱਗਦਾ ਹੈ, ਤਾਂ ਕਰਕੇ ਕਹਿੰਦੇ ਆ ਆਪ ਦੀ ਐ ਤਾਂ ਤੈਨੂੰ ਰੋਕਦੇ ਟੋਕਦੇ ਆ, ਨਹੀਂ 3200 ਦੁਨੀਆ ਫਿਰਦੇ ਐ, ਕੀ ਲੈਣਾ ਕਿਸੇ ਤੋਂ?
ਨਾ ਡਰ ਨੂੰ ਮੈਂ ਕਿ ਨਿਕਲ ਕੇ ਜਾਨੀ ਆ ਕਿਸੇ ਨਾਲ।
ਐ ਤਾਂ ਨਹੀਂ ਮੈਂ ਤੈਨੂੰ ਕਹਿੰਦੀ, ਫੇਰ ਵੀ ਪੁੱਤ ਕੋਈ ਕਿਸੇ ਦੇ ਬਸੇ ਤੇ ਰਾਜੀ ਨਹੀਂ, ਲੋਕ ਉਂਗਲਾਂ ਲਾਉਂਦੇ ਆ, ਤਾਂ ਕਹਿੰਦੀ ਆ ਮੈਂ ਤੈਨੂੰ।
ਹੂੰ ਨੀ ਤੂੰ ਵਗ ਜਾ, ਵਗ ਜਾ, ਵਗ ਜਾ, ਵਗ ਜਾ, ਹੈ ਮੁੜ ਜਾ, ਜਾ ਵਗ ਜਾ। ਆਉਣੀ ਆ ਮੈਂ, ਕਿਤੇ ਨਹੀਂ ਨਿਕਲ ਕੇ ਜਾਂਦੀ ਹੈਗੀ, ਆਉਣੀ ਆ, ਗੋਹਾ ਬੱਤ ਕੇ ਆਉਂਗੀ।
ਤੂੰ ਤਾਂ ਨਾ ਕਿਸੇ ਦੇ ਮੈਨੂੰ ਆਂਢੀ ਗੁਆਂਢੀ ਤੇ ਵੀ ਨਹੀਂ ਜਾਣ ਦਿੰਦੀ ਹੈਗੀ, ਘਰੇ ਸੰਗਲ ਲਾ ਕੇ ਰੱਖ ਲੈ ਮੈਨੂੰ।
ਹਾਂ, ਉਹ ਸੰਗਲ ਲਾ ਕੇ ਰੱਖ ਰੱਖਿਆ ਤੈਨੂੰ, ਸੰਗਲ ਤਾਂ ਤੂੰ ਮੈਨੂੰ ਲਾਉਣ ਵਾਲਾ ਘਰ ਛੱਡਿਆ। ਬਾਈਤਲ ਤੀਵੀਂ ਕੀ ਹਾਲ ਕਰਦੀ ਆ ਦੇਖ, ਹੈ ਮਾਂਗਰ ਆ ਜੂਗੀ ਮੇਰੇ। ਵਗ ਜਾ, ਵਗ ਜਾ ਹੁਣ, ਜੇ ਆਈਆਂ ਮੇਰੇ ਇਦੋਂ ਮੁੜ ਕੇ ਦੇਖ ਲੈ ਮਾਂਗਰ ਮੇਰਾ। ਬਬਲੂ
ਕੜਤਾ ਕਲੈਂ।
ਵਗ ਜਾ, ਵਗ ਜਾ ਬਬਲੂ।
ਬਾਗੀ।
ਬਾਗੀ ਬਾਗੀ।
ਬੱਲੇ ਓਏ ਤੇਰੇ ਸਦਕੇ ਜਾਵਾਂ।
ਹਾਏ ਹਾਏ ਬਬਲੂ, ਮੈਂ ਤਾਂ ਡਰ ਗਈ ਤੀ ਵੇ।
ਹੈ, ਤੂੰ ਤਾਂ ਸੱਸ ਨੂੰ ਵੀ ਮੂਹਰੇ ਲਾ ਰੱਖਿਆ।
ਵੇ ਹੋਰ ਕੀ ਕਰਾਂ, ਤੇਰੇ ਪਿੱਛੇ ਤਾਂ ਸੌ ਸੌ ਪਾਪੜ ਵੇਲਣੇ ਪੈਂਦੇ ਨੇ ਹੈ।
ਬਹਿ ਜਾ ਇੱਥੇ। ਮੈਨੂੰ ਤਾਂ ਐਸੀ ਕੱਲਾ ਮੈਨੂੰ ਹੀ ਬੋਲਦੀ ਐ, ਤੂੰ ਤਾਂ ਆਪਦੀ ਸੱਸ ਨੂੰ ਵੀ ਮੂਹਰੇ ਲਾ ਰੱਖਿਆ।
ਬਬਲੂ, ਜੇ ਤੂੰ ਨਾ ਦੱਸਦਾ ਨਾ, ਜੇ ਤੂੰ ਨਾ ਦੱਸਦਾ ਫਸ ਜਾਂਦੀ ਅੱਜ ਤਾਂ ਮੈਂ ਸੱਚੀ। ਹੈ ਮੇਰੇ ਤਾਂ ਛਿੱਤਰ ਪੈਂਦੇ, ਛਿੱਤਰ ਮੇਰੇ ਤਾਂ।
ਮੇਰੇ ਸਾਲ ਕੇ ਮੈਂ ਤਾਂ ਆਪ ਫਸ ਜਾਂਦਾ। ਮੈਂ ਛਿੱਤਰ ਤਾਂ ਪੈਣੀ ਪੈਣੇ ਸੀ, ਜਿਹੜੀ ਬਦਨਾਮੀ ਹੁੰਦੀ ਆਹ, ਇਹ ਤਾਂ ਇੰਨਾ ਸ਼ੁਕਰ ਮੈਂ ਉਹੀ ਦੇਖ ਲਿਆ। ਮੈਂ ਕਿਹਾ ਤੇਰੀ ਸੱਸ ਤੁਰੀ ਜਾਂਦੀ ਆ।
ਬਬਲੂ ਪੁੱਛ ਨਾ, ਹੋਰੇ ਕੁਝ ਹੋ ਗਿਆ।
ਕੀ ਹੋ ਗਿਆ ਮੇਰੇ ਬੁੱਗੇ ਨੂੰ?
15,000 ਦੇ ਦੇ ਬਬਲੂ।
15,000? ਭੈਣ ਮਰਾ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਐ।
ਜਿਹੜਾ ਉਹ 5000 ਕਿਹਾ ਸੀ ਤੈਨੂੰ, ਦੇਖ ਉਹ ਤਾਂ ਛੱਡ ਪਰੇ, ਉਹਨੂੰ ਤਾਂ ਮਾਰ ਗੋਲੀ। ਤੂੰ ਮੈਨੂੰ 15,000 ਦੇ ਕਰਕੇ ਕਿਤੋਂ ਹੱਲ।
ਤੂੰ 15,000 ਛੱਡ, ਤੂੰ ਮੈਨੂੰ ਰੱਸੀ ਲਿਆ ਦੇ, ਮੈਂ ਫਾਹਾ ਹੀ ਲੈ ਲੂੰ। ਆਰਡਰ ਤਾਂ ਤੂੰ ਐ ਮਾਰਦੇ ਜਿਵੇਂ ਬੈਂਕ ਮੈਨੇਜਰ ਲੱਗਿਆ ਹੁੰਨਾ ਮੈਂ।
5000 ਵੀ ਮਾਫ ਕਰਤਾ ਹੁਣ ਤਾਂ, ਹੁਣ ਤਾਂ 15,000 ਦੇ ਦੇ।
ਹੁਣ ਦੁੱਗਣਾ ਬਣਾਤਾ ਤਾਂ ਦੁੱਗਣੇ ਤੇ ਤਿੱਗਣਾ ਬਣਾਤਾ, ਇਹ ਚੰਗੀ ਗੱਲਾਂ ਥੋੜੀ ਨੇ।
ਮਜਬੂਰੀ ਹੈ ਮੇਰੀ।
ਯਾਰ ਮੇਰੀ ਮਜਬੂਰੀ ਤਾਂ ਦੇਖ।
ਮੇਰਾ ਕਿਹੜਾ ਜੀ ਕਰਦਾ ਕੰਜਰ, ਦੋਨੇ ਫਸਾਂਗੇ ਆਪਾਂ।
ਫਸਾਂਗੇ?
15,000 ਨਾ ਦਿੱਤਾ ਜੇ।
ਕਿਉਂ 15,000 ਨਾਲ ਫਸਾਂਗੇ, ਕੀ ਗੱਲ ਹੈ?
ਪਤਾ ਨਹੀਂ, ਜਿੱਦੇ ਆਪਾਂ ਕੱਲ ਨਹੀਂ ਬੈਠੇ ਤੇ ਉਰੇ, ਆਪਾਂ ਬੈਠੇ ਤੇ ਕਿਸੇ ਨੇ ਫੋਟੋਆਂ ਖਿੱਚ ਲਈਆਂ, ਫੋਟੋਆਂ ਖਿੱਚ ਕੇ ਨਾ ਮੈਨੂੰ ਭੇਜਤੀਆਂ ਕਿਸੇ ਨੇ।
ਹਾਂ, ਤੇਰੀ ਭੈਣ ਦੇ, ਤੈਨੂੰ ਮੈਂ ਕਿੰਨੇ ਵਾਰ ਕਹਿਣਾ ਨਾ ਇੱਥੇ ਮਿਲਿਆ ਕਰ। ਮੇਰੇ ਸਾਲ ਦੀ ਅੱਜ ਵੀ ਤੂੰ ਮਰਵਾਏਂਗੀ, ਅੱਜ ਵੀ ਮਰਵਾਏਂਗੀ।
ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਤਾਂ ਕੋਈ ਨਹੀਂ ਹੈਗਾ ਬੋਲਾ, ਦੇਖ ਤਾਂ ਲੈ ਕੌਣ ਫੋਟੋਆਂ ਖਿੱਚਦਾ ਆਪਣੀਆਂ ਵੀ।
ਤੇਰਾ ਬੇੜਾ ਗਰਕ ਹੋ ਜੇ, ਨਹੀਂ ਬੇੜਾ ਗਰਕ ਹੋ ਜੇ।
ਹੈਗਾ।
ਮੇਰੇ ਤਾਂ ਪਹਿਲੀ ਰਿਸ਼ਤੇ ਯਾਰੇ ਰਹਿੰਦਾ ਖੁੰਦਾ, ਹੁਣ ਜਮੀ ਮਲੰਗ ਹੋ ਜੂ ਮੈਂ ਤਾਂ, ਤੇਰੇ ਜੋਗਾ ਰਹਿ ਜੂ ਮੈਂ ਤਾਂ।
ਦੇਖ ਦੇਖ ਹੈ, ਆਪ ਐਡੀ ਦੂਰ ਦੀ ਸੋਚੀ ਬੈਠਾ ਵੀ ਮੇਰਾ ਵਿਆਹ ਨਹੀਂ ਹੋਣਾ ਹੈਗਾ। ਮੈਂ ਹਜੇ ਇੱਥੇ ਖੜੀ ਆਂ ਕਿ ਵੀ ਮੇਰਾ ਬਾਬਲੂ ਨਾਲ ਨਾ ਸਾਥ ਛੁੱਟ ਜੇ। ਹਾਂ ਵੀ 15,000 ਦੇ ਕੇ ਪਰਾਂ ਅਗਲੇ ਦਾ ਮੂੰਹ ਮੱਥਾ ਫੂਕ ਦਈਏ।
ਤੈਨੂੰ ਕੀ ਲੱਗਦਾ ਵੀ ਫਿਰ ਆਪਾਂ ਬਚ ਜਾਂਗੇ? ਦਿਮਾਗ 'ਚ ਗੱਲ ਕਰ ਦੇ। ਪਹਿਲਾਂ ਸਾਲੇ ਦੇ ਤੂੰ ਮੈਨੂੰ ਬਲੈਕਮੇਲ ਕਰਦੀ ਸੀ, ਹੁਣ ਰਹਿੰਦਾ ਖੁੰਦਾ ਉੱਪਰ ਕੋਈ ਹੋਰ ਆ ਗਿਆ।
ਹਾਏ, ਮੈਂ ਕਦੋਂ ਤੈਨੂੰ ਬਲੈਕਮੇਲ ਕੀਤਾਗਾ ਹੈ?
ਆ ਕਹਿੰਦੀ ਨਹੀਂ ਸੀਗੀ ਕਿ ਮੇਰੇ ਕੋਲ ਚੈਟਾਂ ਪਈ ਨੇ? ਹੈਂ?
ਚੈਟ ਤਾਂ ਪਈ ਆ ਬੌਲਿਆ, ਫਿਰ ਮੈਂ ਥੋੜੀ ਬਲੈਕਮੇਲ ਕਰੂੰਗੀ ਤੈਨੂੰ। ਉਹ ਤਾਂ ਤੂੰ ਮੈਨੂੰ ਕਹਿ ਦਿੰਨਾ ਹੁਣ, ਮੈਂ ਤਾਂ ਕਹਿ ਦਿੰਨੀ ਆ ਗੁੱਸੇ 'ਚ।
ਤੂੰ ਮੈਨੂੰ ਐਂ ਦੱਸ, ਕਦੇ ਤੇਰੀ ਕੋਈ ਚਾਲ ਤਾਂ ਨਹੀਂ ਕਿ ਪੈਸੇ ਮੰਗਣ ਦੀ ਵੀ ਵਧੀਆ ਤੂੰ ਪੈਸੇ ਮੰਗੀ ਜਾਣੀ ਹੁੰਨੀ ਆ? ਹੈ ਮੈਨੂੰ ਸੱਚੀ ਤੇਰੀ ਚਾਲ ਲੱਗਦੀ ਹੈ ਕੋਈ ਨਾ ਕੋਈ। ਦੱਸ ਦੇ ਕੀ ਚਾਲ ਆ ਤੇਰੀ?
ਬੇ ਚਾਲ ਚੂਲ ਥੋੜੀ ਹੈਗੀ, ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦੀ ਆ ਬੋਲਿਆ ਹੈ।
ਸਾਲੀਏ ਪਿਆਰ ਕਿੱਥੋਂ ਹੁੰਦਾ ਹੈ? ਹੈ ਇਹਦਾ ਤੂੰ ਮੈਨੂੰ ਤੀਜੇ ਦਿਨ ਪੈਸੇ ਦੀ ਮੰਗ ਪਾ ਦਿੰਦੀ ਆ, ਇਹ ਕਿਹੜਾ ਪਿਆਰ ਹੈਗਾ?
ਹਾਏ ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਂ ਤੇਰੀ ਇੰਨੀ ਮਜਬੂਰੀ ਸਮਝਦੀ ਆ ਬਾਬਲੂ ਹੈ। ਉਹ ਤਾਂ ਤੂੰ ਚੱਲ ਮੈਨੂੰ ਸੂਟ ਆਪਦੀ ਖੁਸ਼ੀ ਨਾਲ ਦਵਾ ਦਿੰਨਾ ਹੁੰਦਾ, ਪਰ ਹੁਣ ਤਾਂ ਆਪਣੀ ਦੋਨਾਂ ਦੀ ਜਾਨ ਨੂੰ ਖਤਰਾ ਹੈ, ਤਾਂ ਕਰਕੇ ਮੰਗਣੇ ਪੈ ਗਏ, ਨਹੀਂ ਮੈਂ ਮੰਗਦੀ ਨਹੀਂ ਸੀ।
ਆਪਣੇ ਲਈ ਵੀ ਨਹੀਂ ਹੈਗੇ ਬਾਈ, ਹੁਣ ਮੈਂ ਕਿੰਨੇ ਕੁ ਵਾਰ ਮੰਗੀ ਜਾਵਾਂ ਯਾਰ?
ਬਾਬਲੂ ਫਿਰ ਚੱਲ ਇਹ ਮੇਰੀ ਗੱਲ ਤਾਂ ਸੁਣ ਲੈ, ਉਹਨੇ ਐ ਕਿਹਾ ਵੀ 12 ਵਜੇ ਤੱਕ ਪੈਸੇ 15,000 ਧਰ ਜੀ ਜਿੱਥੇ ਬੈਠਦੇ ਹੁੰਨੇ ਹੋ ਐ, ਨਹੀਂ ਫੋਟੋਆਂ ਵਾਇਰਲ ਕਰ ਦੂੰ, ਫੋਟੋਆਂ ਵਾਇਰਲ ਕਰ ਦੇਣਗੇ ਆਪਣੀ ਦੋਨ।
ਹਰ ਵਾਰ ਫੀਸ ਦਾ ਬਹਾਨਾ ਲਾ ਦੇਣਾ ਨਾ ਪੈਸੇ। ਮੇਰੇ ਸਾਲੀ ਦੇ ਤੂੰ ਨਵੀਂ ਤੋਂ ਨਵੀਆਂ ਲਿਆ ਕਰ ਖਬਰਾਂ, ਨਵੀਂ ਤੋਂ ਨਵੀਆਂ।
ਬੋਲਿਆ ਹਾਏ ਆਪਣੀ ਜ਼ਿੰਦਗੀ ਖਰਾਬ ਹੋ ਜੂਗੀ ਦੋਨਾਂ ਦੀ ਬਾਬਲੂ, ਫਿਰ ਆਪਾਂ ਮਿਲਣੋਂ ਗਿਲਣੋਂ ਵੀ ਰਹਿ ਜਾਂਗੇ। ਤੂੰ 15,000 ਦਾ ਤਾਂ ਹੱਲ ਕਰ ਦੇ।
ਉਹ ਭੈਣ ਕਰਾਂ ਨਹੀਂ ਮਿਲਾਂਗੇ, ਆ ਜਿਹੜੀ ਜ਼ਿੰਦਗੀ ਬਰਬਾਦ ਹੋਊਗੀ ਨਾ, ਇਹ ਤਾਂ ਪੰਗਾ ਪੈ ਰਿਹਾ ਮੈਨੂੰ
ਇਹਦਾ ਮਤਲਬ ਤੂੰ ਮੈਨੂੰ ਪਿਆਰ ਕਰਦਾ ਹੀ ਨਹੀਂ ਹੈਗਾ ਬਾਬਲੂ, ਟਾਈਮ ਪਾਸ ਕਰਦਾ। ਹਾਂ ਤਾਂ ਹੀ ਨਹੀਂ ਪੈਸੇ ਦਿੰਦਾ ਹੈਗਾ।
ਯਾਰ। ਮੈਂ ਕਿੱਥੋਂ ਲਿਆਂਦਾ ਪੈਸੇ?
ਨਹੀਂ ਨਹੀਂ,
ਤੀਜੇ ਦਿਨ ਪੈਸੇ ਕਹਿ ਦਿੰਦੇ ਤੂੰ ਤਾਂ, ਜਿਵੇਂ ਝਾੜੀਆਂ ਤੇ ਲੱਗਦੇ ਨੇ ਪੈਸੇ।
ਜੇ ਤੂੰ ਫੇਰ ਜਿਹੜਾ ਬੰਦਾ ਪਿਆਰ ਕਰਦਾ ਹੁੰਦਾ ਕਿਵੇਂ ਮਰਜ਼ੀ ਹੱਲ ਕਰਕੇ ਦੇ ਦੇ।
ਸਾਲਾ ਪਿਆਰ 'ਚ ਪੈਸੇ ਕਿੱਥੋਂ ਆ ਜਾਂਦਾ ਹੈ?
ਹਾਏ ਲੈ ਫਿਰ ਜਦੋਂ ਅਗਲੇ ਨੇ ਕਿਹਾ, ਮੈਂ ਤਾਂ ਨਹੀਂ ਕਿਹਾ, ਅਗਲਾ ਕਹਿੰਦਾ 15,000 ਰੱਖ ਜੀ, ਹੁਣ ਤਾਂ ਦੇਣੇ ਪੈਣਗੇ, ਕਿਤੋਂ ਮਰਜ਼ੀ ਲਿਆ ਬਈ, ਮੈਨੂੰ ਕੀ ਪਤਾ ਹੁਣ।
ਤੂੰ ਅੱਧੇ ਕੁ ਮੇਰੀ ਗੱਲ ਸੁਣ, ਅੱਧੇ ਜੇ ਪੈਸੇ ਤੂੰ ਕਰ, ਅੱਧੇ ਪੈਸੇ ਮੈਂ ਕਰਦਾ।
ਹਾਏ ਅੱਧੇ ਪੈਸੇ ਮੈਂ ਕਰਾਂ ਕਿ ਤੁਹਾਡੇ ਤਾਂ ਜ਼ਮੀਨ ਵੀ ਇੰਨੀ ਐ, ਸਾਡੇ ਤਾਂ ਫਿਰ ਦੇਖੀ ਫਿਰ।
ਫਿਰ ਹੁਣ ਭੈਣ ਜ਼ਮੀਨ ਵੇਚੂੰਗਾ ਹੁਣ ਮੈਂ? ਹੈ ਅੱਡ ਲੱਭੜ ਤਾਂ ਪਹਿਲਾਂ ਹੀ ਟੱਪਣ ਲੱਗ ਜਾਂਦਾ।
ਹਾਏ 15,000 ਵੀ ਨਹੀਂ ਕਰ ਸਕਦਾ ਹੈਗਾ ਤੂੰ, ਇੰਨਾ ਵੀ ਨਹੀਂ ਕਰ ਸਕਦਾ ਬਾਬਲੂ, ਬੱਸ ਕਰ ਫਿਰ। ਹਾਂ
ਉਹ ਜਿਹੜੇ ਤੈਨੇ 5000 ਮੰਗੇ ਸੀ ਉਹ ਵੀ ਨਹੀਂ ਹੋਏ ਸੀ।
ਇਹ 5,000 ਤਾਂ ਮਾਰ ਗੋਲੀ, ਹੁਣ ਤਾਂ ਮੈਂ ਧਾਰ ਕਰ ਲੂੰਗੀ ਜਿਹਨੇ ਮੰਗੇ ਸੀਗੇ। ਉਹ 15,000 ਦਾ ਹੱਲ ਕਰਕੇ ਦੇ ਦੇ ਤੂੰ ਮੈਨੂੰ।
ਪਰ ਤੂੰ ਇਹ ਪਤਾ ਕਰ ਵੀ ਹੈ ਕੌਣ ਆ ਉਹ।
ਹੁਣ ਮੈਨੂੰ ਕੀ ਪਤਾ, ਅਗਲੇ ਨੇ ਫੋਨ ਕਰਿਆ ਸੀਗਾ,
ਤੈਨੂੰ ਐ ਵੀ ਨਹੀਂ ਪਤਾ ਹੈਗਾ ਵੀ ਬੰਦਾ ਕਿ ਕੁੜੀ ਆ?
ਬੰਦਾ ਤੀ, ਬੰਦੇ ਵਾਲੀ ਬਾਜ ਤੀ।
ਪੁੱਤਰੀ ਸਾਲਾ ਆਪਣੇ ਪਿੰਡ ਦਾ ਕੌਣ ਆ?
ਹਾਂ ਪਤਾ ਨਹੀਂ ਕਿਹਨੇ ਫੋਟੋਆਂ ਖਿੱਚ ਲਈਆਂ। ਬੇ ਪਿੰਡ ਦਾ ਹੀ ਹੋਣਾ, ਹੋਰ ਬਾਹਰੋਂ ਆ ਕੇ ਫੋਟੋਆਂ ਖਿੱਚੂਗਾ ਕੋਈ?
ਮੈਨੂੰ ਤਾਂ ਸਾਲੀ ਉਦੋਂ ਸ਼ੱਕ ਲੱਗਦਾ ਜਦੋਂ ਤੂੰ ਕਹਿੰਦੀ ਮੈਂ ਸਾਣੇ ਬਹਿ ਜਾ ਡਰਪੋਕਾ, ਉਦੋਂ ਫੋਟੋ ਖਿੱਚੀ ਗਈ ਨੇ।
ਹਾਂ ਹਾਏ
ਇਹ ਤੇਰਾ ਬੇੜਾ ਗਰਕ ਹੋ ਗਿਆ ਸਾਰਾ ਮੇਰਾ ਸਾਲੀ ਦਾ। ਤੂੰ ਕਿਹੜਾ ਡਰਦੀ ਆਂ? ਤੈਨੂੰ ਡਰ ਭੌ ਤਾਂ ਕਿਸੇ ਦਾ ਹੈ ਨਹੀਂ, ਨਾ ਤੈਨੂੰ ਸੱਸ ਦਾ ਨਾ ਸਹੁਰੇ ਦਾ। ਉਹ ਦੇਖਦਾ ਸੀ ਕਿਵੇਂ ਝਾੜ ਪਾਉਣ ਲੱਗੀ ਪਈ ਸੀ।
ਫਿਰ ਪਿੱਛੇ ਆਉਂਦੀ ਹੈ ਪਿੱਛਾ ਕਰਨ, ਹੁਣ ਫਿਰ ਖੰਡ ਤਾਂ ਪਾਉਣੀ ਪਊਗੀ ਮਾੜੀ ਮੋਟੀ, ਤੇਰੇ ਪਿੱਛੇ ਕਰਦੀ ਫਿਰਦੀ ਆ ਸਾਰਾ ਕੁਛ।
ਅੱਛਾ ਕਰਨ ਆਉਂਦੇ ਖੰਡ ਪਾਉਣੀ ਐ, ਮੇਰੇ ਪਿੱਛੇ ਕਰਦੀ ਫਿਰਦੀ ਆ।
ਨਹੀਂ ਮੈਨੂੰ ਕੀ ਜ਼ਰੂਰਤ ਹੈ ਕਰਨ ਦੀ। ਹਾਂ ਹੁਣ ਆਉਂਦੀ ਵੀ ਨਹੀਂ ਹੈਗੀ ਮਿਲਣ, ਮੈਂ ਮਿਲਣ ਨਹੀਂ ਆਉਂਦੀ ਹੈਗੀ, ਫਿਰ ਤਰਸੇਂਗਾ।
ਮੇਰੇ ਸਾਲੇ ਨੇ ਮੇਰੇ ਜ਼ਿੰਦਗੀ ਨਰਕ ਬਣਾਤੀ, ਨਰਕ ਨਹੀਂ ਬਣਾਤੀ। ਤਰਸੇਂਗਾ, ਤਰਸ ਲੈ ਹੁਣ ਤਾਂ ਜਿੰਨਾ ਤਰਸਣਾ ਸੀਗਾ। ਜਾ ਵਗ ਜਾ ਹੁਣ, ਦੇਖਦੇ ਆ ਕੀ ਬਣਦਾ ਗਾ।
15,000 ਦੇ ਦੇ, ਨਹੀਂ 12 ਵਜੇ ਤੱਕ ਦੇਣਾ ਅਗਲੇ ਨੂੰ।
ਮੈਂ ਸਾਲੀ ਹੁਣ ਜੇਬ 'ਚ ਪਾਈ ਫਿਰਦਾ 15,000, ਉਹਦੀ ਕਹਦੂ 15,000 ਕਿਤੇ 5000, ਜਿਵੇਂ ਪਤਾ ਨਹੀਂ ਮੈਂ ਬੈਂਕ ਮੈਨੇਜਰ ਲੱਗਿਆ ਹੁੰਨਾ।
ਨਾ ਦੇ ਫਿਰ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ ਨਾ, ਜ਼ਿੰਦਗੀ ਤੇਰੀ ਖਰਾਬ ਹੋਊਗੀ ਫਿਰ, ਦਾਰੀ ਭੌਂਕਦਾ ਫਿਰ।
ਜ਼ਿੰਦਗੀ ਤੇਰੀ ਵੀ ਬਰਬਾਦ ਹੋਊਗੀ ਫਿਰ, ਸਿੱਧੀ ਜੀ ਗੱਲ ਹੈ ਫਿਰ।
ਹੁਣ ਤੂੰ ਮੇਰੀ ਜ਼ਿੰਦਗੀ ਖਰਾਬ ਕਰਨਾ ਚਾਹੁੰਦਾ ਹੈ?
ਮੇਰੀ ਜ਼ਿੰਦਗੀ ਖਰਾਬ ਨਹੀਂ ਹੋ ਰਹੀ, ਅੱਛਾ ਤੇਰੀ ਜ਼ਿੰਦਗੀ ਜ਼ਿੰਦਗੀ ਆ। ਇਹ ਤਾਂ ਉਹੀ ਗੱਲ ਹੋ ਗਈ ਸਾਲੀ, ਸਾਡੀ ਲੱਤ ਲੱਤ ਤੇਰੀ ਲੱਤ ਲੈਗ ਪੀਸ ਹੈ। ਜਾ ਦੇਖਦੇ ਕੀ ਬਣਦਾਗਾ,
ਹੁਣ ਕੀ ਕਰਾਂ ਫਿਰ, ਧਾਰੇ ਫੜ ਲੈ ਕਿਸੇ ਤੂੰ।
ਦੇਖਦੇ ਕੋਈ ਨਾ ਹੱਲ ਕਰਦਾ। ਕਿਹਦੇ ਕਿਹਦੇ ਕੋਲ ਫੜਾਈ ਆ ਮੈਂ ਹੈ? ਓਏ ਹੁਣ ਤਾਂ ਮੇਰੇ ਜਿਹੜੇ ਦੋਸਤ ਸੀ ਨਾ ਯਾਰ ਮੁੱਤ, ਉਹ ਵੀ ਸਾਲੇ ਦਾ ਪਾਸਾ ਵੱਟ ਕੇ ਲੰਘਦੇ, ਆਖੇ ਪੈਸੇ ਹੀ ਮੰਗੂ, ਇਹਨੇ ਕੀ ਮੰਗਣਾ ਸਾਲੇ ਨੇ।
ਬਸ ਓਏ ਅੱਜ ਕੱਲ ਤਾਂ ਪਿਆਰ ਕਰਨਾ ਵੀ ਗੁਨਾਹ ਹੋ ਗਿਆ।
ਹੁਣ ਟੈਨਸ਼ਨ ਪਾਤੀ ਯਾਰ, ਗੁਨਾਹ ਹੋ ਗਿਆ ਆ।
ਹਾਂ।
ਤੀਜੇ ਦਿਨ ਜਦੋਂ ਪੈਸੇ ਕਹੇਂਗੀ ਨੇ ਫਿਰ ਤਾਂ ਗੁਨਾਹ ਹੀ ਹੈ।
ਕਿੱਥੋਂ ਮੰਗ ਲਏ ਤੇਥੋਂ ਪੈਸੇ ਤੀਜੇ ਦਿਨ? ਪਹਿਲਾਂ ਤਾਂ ਸੂਟ ਭੱਜ ਭੱਜ ਕੇ ਦਵਾਉਂਦਾ ਹੁੰਦਾ ਤੇ ਦੂਜੇ ਦਿਨ ਦਵਾ ਦਿੰਦਾ ਹੁੰਦਾ ਸੀ, ਹੁਣ 15,000 ਪਿੱਛੇ ਵੀ ਮਰਦਾ ਹੈ। ਮੈਨੂੰ ਪਤਾ ਕੋਈ ਹੋਰ ਭਾਲ ਰੱਖੀ, ਉਹਨੂੰ ਖਵਾਉਂਦਾ ਹੋਣਾ ਪੈਸੇ।
ਬੋਲੀ ਜਾ, ਤੇਰੇ ਨਾਲ ਕੌਣ ਮੱਥਾ ਮਾਰੂਗਾ? ਜਾ ਵਗ ਜਾ ਹੁਣ, ਵਗ ਜਾ ਕਿ ਹੋਰ ਫੋਟੋ ਖਿਚਵਾਣੀ ਨੇ।
ਨਾ ਦੇ 15,000।
ਚੱਲ ਦੇਖਦੇ ਆਂ, ਕਰਦੇ ਆਂ ਹੀਲਾ। ਤੈਨੂੰ ਤਾਂ ਨਹੀਂ ਸ਼ਰਮ ਆਉਂਦੀ, ਸ਼ਰਮ ਤਾਂ ਬੰਦੇ ਨੂੰ ਹੀ ਆਊ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਬਾਬਲੂ, ਐ ਸਿਆਣਾ ਬਹੁਤਾ ਤੂੰ ਕਰ ਦੇਂਗਾ ਹੱਲ। ਹੁਣ ਤਾਂ ਤੂੰ ਤੋਂ ਕਹਿਣਾ ਹੈ, ਮੈਨੂੰ ਪਤਾ 12 ਵਜੇ ਨੂੰ ਤੂੰ ਉੱਥੇ ਪੈਸੇ ਲਿਆ ਕੇ ਧਰ ਦੇਗਾ, ਧਰ ਦੀ ਇੱਥੇ ਇੱਥੇ ਹੀ।
ਬਸ ਆ ਪੰਪ ਜੀ ਨਾ ਦੇ।
ਚੰਗਾ।
ਜਾ ਵਗ ਜਾ ਹੁਣ, ਕੋਈ ਫੇਰ ਨਾ ਕੋਈ ਆ ਜੇ।
ਮੇਰੀ ਗੱਲ ਸੁਣ, ਨਾਲੇ ਖੜ ਕੇ ਦੇਖ ਲਈ ਇੱਥੇ ਕੌਣ ਕੌਣ ਪੈਸੇ ਚੱਕਣ ਆਊਗਾ। ਫੋਟੋਆਂ ਕਿਹਨੇ ਖਿੱਚੀਆਂ ਤੇ ਫਿਰ ਪਤਾ ਤਾਂ ਲੱਗ ਜੂਗਾ, ਫੜ ਲਾਂਗੇ ਉੱਤੋਂ ਵੇ।
ਚੱਲ ਦੇਖਦੇ ਆਂ ਕਿਵੇਂ ਬਣਦਾ ਹੋਊਗਾ। ਜਾ ਨਿਕਲ ਹੁਣ।
ਜਾਣ ਨੂੰ ਜੀ ਨਹੀਂ ਕਰਦਾ ਬਾਬਲੂ ਤੇਰੇ ਕੋਲੋਂ। ਚੰਗਾ ਜਾਨੀ
ਨਹੀਂ ਵਗ ਜਾ ਮੇਰੀ ਮਾਂ, ਵਗ ਜਾ।
ਜਾਨੀ ਆ, ਬਾਏ।
ਭੈਣ ਮਾਂ ਵੀ ਨੇ ਮਰਵਾ ਰੱਖਿਆ ਨੇ ਤਾਂ ਮੈਨੂੰ, ਇਹਦੇ ਨਾਲ ਤਾਂ ਪੁੱਠੇ ਹੀ ਪੰਗਾ ਲੈ ਲਿਆ ਮੈਨੂੰ। ਨਿਕਲ ਚੱਲ ਓਏ, ਇਹ ਕੋਈ ਫੋਟੋ ਖਿੱਚ ਲੈ।
ਤਾਂ ਹੀ ਕਿਹਾ ਸੀ ਤੈਨੂੰ ਮੈਂ, ਤੂੰ ਕਿਹੜਾ ਸੁਣਦੀ ਆ ਕਿਸੇ ਕੰਜਰ ਦੀ।
ਮੈਨੂੰ ਕਿਹੜਾ ਪਤਾ ਸੀ ਵੀ ਕਲਮੂਹੀ ਉੱਥੇ ਜਲੂਸ ਕੱਢ ਦੂਗੀ।
ਮੈਨੂੰ ਸੁਣਨਾ ਦੋਨਾਂ ਦਾ ਹੀ ਪਤਾ ਸੀ।
ਉਹ ਮੈਂ ਤਾਂ ਕੁਛ ਨਹੀਂ ਬੋਲੀ ਹੈਗੀ, ਉਹੀ ਛੱਤਣੇ ਚੜ ਗਈ।
ਮੈਂ ਜਲੂਸ ਮੈਂ ਕੱਢਿਆ ਤੇ ਕਿ ਤੂੰ ਕੱਢਿਆ ਤੇ ਜਲੂਸ ਹੈ, ਐਂ ਦੱਸ।
ਨਾ ਮੈਂ
ਆਹ ਦੇਖ ਲੈ ਡੈਡੀ, ਮੈਂ ਹਜੇ ਕੂੜਾ ਡੇ ਕੇ ਖੜੀ ਹੈਗੀ ਉੱਥੇ, ਉਹਦੀ ਆ ਵੱਜੀ ਮੇਰੇ ਮਗਰ।
ਫਿਰ ਮੈਨੂੰ ਐਂ ਦੱਸ, ਕਿੰਨਾ ਟਾਈਮ ਹੋ ਗਿਆ ਤੈਨੂੰ ਗਈ ਨੂੰ, ਕੀ ਕਰਦੀ ਸੀ ਉੱਥੇ?
ਕਿੰਨਾ ਟਾਈਮ ਦੇਖ ਰਿਹਾ ਹੈ, ਹੌਲੀ ਹੌਲੀ ਜਾਨੀ ਆ, ਹੌਲੀ ਹੌਲੀ ਆਉਣੀ ਆ, ਤਾਂ ਕਰਕੇ ਟਾਈਮ ਲੱਗ ਜਾਂਦਾ ਹੈ।
ਉਹ ਯਾਰ
ਕੋਈ ਹੈਗਾ ਤੇ ਉੱਥੇ?
ਨਹੀਂ ਮੈਂ ਤਾਂ ਕਿਹੜੇ ਵੇਲੇ ਦੀ ਆ ਕੇ ਬੈਠੀ ਆ।
ਮੈਨੂੰ ਤੇਰੀ ਸਮਝ ਨਹੀਂ ਲੱਗਦੀ।
ਤੂੰ ਤਾਂ ਫਿਰ ਤੇਰੇ ਤਾਂ ਟਾਪ ਵਾਲੀ ਐ, ਤੂੰ ਟਾਪ ਗੇਅਰ ਪਾਉਣੀ ਐ, ਭੱਜੀ ਆਉਣੀ ਐ।
ਟਾਪ ਆ ਤੇਰੀ ਜ਼ਬਾਨ ਤਾਂ ਕੈਂਚੀ ਵਾਂਗੂ ਚੱਲਦੀ ਐ, ਲੱਤਾਂ ਕਾਹਤੋਂ ਨੀ ਤੇਰੀਆਂ ਚੱਲਦੀਆਂ ਹੈਗੀਆਂ?
ਉਹ ਜ਼ਬਾਨ ਤਾਂ ਕਿਸੇ ਦੀ ਵੀ ਘੱਟ ਨਹੀਂ। ਮੈਂ ਤੈਨੂੰ ਕੀ ਕਿਹਾ ਵੀ ਨਾ ਜਾ ਘਰੇ, ਤਾਂ ਜਲੂਸ ਜਿਹੜਾ ਕੱਢਦੀਆਂ ਕੱਢਦੀਆਂ, ਹੁਣ ਬਾਹਰ ਵੀ ਕੱਢਿਆ ਆਈਆਂ।
ਜਾਣ ਕੇ ਜਲੂਸ ਕੱਢਣੇ ਜਾਂਦੀ ਐ, ਲੜਾਈ ਭਾਲਦੀ ਐ ਮੇਰੇ ਨਾਲ।
ਉਹ ਮੈਂ ਤਾਂ
ਮੇਰੀ ਗੱਲ ਸੁਣ ਲੈ, ਮੈਂ ਲਾਉਣੀ ਆ ਤੇਰੇ ਮੁੰਡੇ ਨੂੰ ਫੋਨ, ਉਹਨੂੰ ਬੁਲਾਉਣੀ ਆ ਫੋਨ ਕਰਕੇ ਵੀ ਆਹ ਦੇਖ ਲੈ ਕਰਤੂਤਾਂ।
ਹਾਂ ਹਾਂ, ਹੁਣ ਹਾਂ ਭਾਈ, ਹੁਣ ਉਹਨੂੰ ਬਿਪਤਾ ਚ ਪਾ ਦਿਓ। ਤੁਸੀਂ ਤਾਂ ਹੈਗੀ ਹੈਗੀਆਂ, ਮੈਂ ਤਾਂ ਪਏ ਵੀ ਆ।
ਕਰੂੰਗੀ ਮੈਂ ਤਾਂ ਫੋਨ, ਮੈਂ ਤਾਂ ਕਰੂੰਗੀ।
ਨਾ ਆ ਦੇਖ ਲੈ, ਹੈਗੀ ਐ ਵੱਡੇ ਛੋਟੇ ਦੀ ਸ਼ਰਮ, ਕਿਵੇਂ ਬੋਲਦੀ ਐ ਤੇਰੇ ਮੂਹਰੇ ਵੀ ਇਹ।
ਤੈਨੂੰ ਕਿਹਦੀ ਸ਼ਰਮ ਹੈਗੀ? ਤੈਨੂੰ ਹੈਗੀ ਕਿਸੇ ਦੀ ਸ਼ਰਮ?
ਕੀ ਗੱਲ, ਮੈਂ ਤੈਨੂੰ ਕੀ ਗਲਤ ਕਹਿਤਾ ਵੀਰ?
ਜਦੋਂ ਤੈਨੂੰ ਨੀ ਸ਼ਰਮ ਹੈਗੀ, ਮੈਨੂੰ ਕਿੱਥੋਂ ਆ ਜੂਗੀ ਸ਼ਰਮ?
ਵੀਰ ਐਂ ਦੱਸ ਦੇ, ਮੈਂ ਤੈਨੂੰ ਕੀ ਗਲਤ ਕਹਿਤਾ? ਐਂ ਤਾਂ ਦੱਸ ਦੇ ਕੀ ਕਹਿ ਕੇ ਆਈਆਂ ਤੇਰੇ? ਮੈਂ ਗੋਲੀ ਮਾਰੀ ਆ ਗਾਹਾਂ ਤੇਰੇ?
ਤੇਰਾ ਜਾਣ ਦਾ ਹੱਕ ਹੀ ਨਹੀਂ ਸੀ ਜਦੋਂ ਤੈਨੂੰ ਮੈਂ ਕਹੀ
ਹੱਕ ਹੈਗਾ ਤੇਰਾ?
ਉਹ ਮੈਂ ਤਾਂ ਕੰਮ ਗਈ ਸੀਗੀ।
ਜਾਂਦਾ ਸੀ। ਕੰਮ ਗਈ ਸੀ ਗਾਹਾਂ, ਤੂੰ ਬੜੇਮੇ ਲੈਣ ਗਈ ਸੀ, ਕੰਮ ਗਈ ਸੀ ਇਹ।
ਪਤਾ ਹੈ ਡੈਡੀ ਨੂੰ ਪਤਾ ਵੀ ਕੋਈ ਕੰਮ ਨਹੀਂ ਗਈ ਹੈਗੀ, ਤੂੰ ਮੇਰੇ ਮਗਰ ਗਈ ਹੈ ਸੀਆਈਡੀ ਕਰਨ ਵੀ ਕਿੱਥੇ ਖੜਦੀ ਹੈ, ਕਿਹਦੇ ਕੋਲ ਖੜਦੀ ਹੈ।
ਚੱਲ ਪੁੱਤ, ਇਹ ਤਾਂ ਹੈਗੀ ਆ ਬੌਲੀ, ਕੋਈ ਨਾ ਇਹਨੂੰ ਮੈਂ ਸਮਝਾਉਣਾ, ਗਾਹਾਂ ਵਾਸਤੇ ਨਾ ਹੈਗਾ ਕੁਛ ਕਰੀ ਜਾਈ ਜੂਈ ਮਗਰ।
ਮੇਰੀ ਗੱਲ ਸੁਣ, ਜੇ ਮੈਂ ਸੀਆਈਡੀ ਲੈਣ ਗਈ ਸੀ, ਹੁਣ ਮੈਨੂੰ ਪਤਾ ਵੀ ਲੱਗੇ ਵੀ ਇੰਨਾ ਟਾਈਮ ਤੂੰ ਲਾ ਕੇ ਕਿੱਥੇ ਆਈ ਆਂ।
ਮੈਂ ਤਾਂ ਕਿਸੇ ਤੇ ਗਈ ਸੀ ਬਈ, ਠੀਕ ਹੈ ਨਾ, ਗਈ ਸੀ ਮੈਂ ਤਾਂ।
ਆਹ ਦੇਖ, ਆਹ ਲੋਕ ਘਰ ਪੱਟਦੇ ਨੇ, ਐ ਜਾਂਦੀ ਐ ਇਹ, ਆਪਣੇ ਕੋਈ ਆਂਦੀ ਐ ਕਿਸੇ ਦੀ ਨੂੰਹ ਧੀ ਆਪਣੇ ਵੜਦੀ ਹੈਗੀ?
ਹਾਂ,
ਇਹਦਾ ਕੀ ਮਤਲਬ ਹੈ ਕਿਸੇ ਦੇ ਜਾ ਕੇ ਬੈਠਣ ਦਾ?
ਮੈਂ ਤਾਂ ਆਈ ਜਾਊਂਗੀ, ਮੈਂ ਤਾਂ ਆਈ ਜਾਊਂਗੀ, ਤੂੰ ਮੱਛੀ ਚੱਲ।
ਤੜਕੀ ਤੜਕੀ ਕੰਮ ਧੰਦੇ ਤਾਂ ਘਰੇ ਸਾਰੇ ਪਏ ਐ, ਹੁਣ ਸਮਝਾ ਇਹਨੂੰ
ਇਹ ਲੜਾਈ ਤੇ ਲੱਸੀ ਜਿੰਨੀ ਮਰਜ਼ੀ ਵਧਾ ਲਓ ਪੁੱਤ, ਚੁੱਪ ਕਰ ਜਾ।
ਤੇ ਤੂੰ ਕੀ ਲੈਣਾ ਹੈ? ਕੰਮ ਧੰਦਿਆਂ ਤੋਂ ਤੂੰ ਕਰਨੇ ਨਹੀਂ ਹੈਗੇ, ਧਰਨੇ ਨਹੀਂ ਹੈਗੇ, ਤੂੰ ਮੈਨੂੰ ਵੀ ਨਹੀਂ ਕਰਨ ਦਿੰਦੀ।
ਵੀ ਫਿਰ ਤੂੰ ਕਿਸੇ ਦੇ ਕਿਉਂ ਜਾ ਕੇ ਬਹਿਨੀ ਐ ਜਿੱਦਾਂ ਤੇਰੇ ਨਹੀਂ ਕੋਈ ਆਂਦਾ ਹੈਗਾ।
ਮੈਂ ਤਾਂ ਜਾਊਂਗੀ, ਤੈਨੂੰ ਮਤਲਬ ਹੈ ਕੋਈ? ਮਤਲਬ ਹੈ? ਤੈਂ ਕੀ ਲੈਣਾ, ਕੋਈ ਆਵੇ ਚਾਹੇ ਨਾ ਆਵੇ।
ਹੈ ਕਾਹਤੋਂ ਨਹੀਂ? ਨੂੰਹ ਤਾਂ ਤੂੰ ਫਲਾਨੇ ਦੀ ਵੱਜੇਗੀ, ਨੂੰਹ ਤਾਂ ਸਾਡੀ ਓ ਵੱਜੇਗੀ ਤੇਰੇ।
ਤੇਰੇ ਨੰਗਣੀ ਤੇ ਹੈ ਨਹੀਂ ਕੁਛ, ਤਾਂ ਹੀ ਨਹੀਂ ਆਉਂਦੀ ਹੈਗੀ। ਤੇ ਸਾਰੇ ਕਰਤੂਤਾਂ ਦਾ ਤੇਰੀਆਂ ਦਾ ਪਤਾ ਹੈ ਵੀ ਐਂ ਬੋਲਦੀ ਆਪਦੀ ਨੂੰਹ ਨੂੰ, ਤਾਂ ਨਹੀਂ ਤੇਰੇ ਕੋਲ ਕੋਈ ਆਉਂਦੀ ਹੈਗੀ।
ਉਹ ਪੁੱਤ ਮਾੜਾ ਮੋਟਾ ਚੁੱਪ ਵੀ ਕਰ ਜਾ ਕਰੋ, ਕਿਉਂ ਜਲੂਸ ਕੱਢਿਆਗਾ?
ਡੈਡੀ, ਇਹ ਆਪ ਤਾਂ ਚੁੱਪ ਕਰਦੀ ਨਹੀਂ ਹੈਗੀ, ਆਪ ਤਾਂ ਸਿਰੇ ਲਾਉਂਦੀ ਹੈ ਜਮਾ।
ਕਾ ਦੋਨੇ ਹੀ ਘੱਟ ਨਹੀਂ ਤੁਸੀਂ ਭਾਈ।
ਮੈਂ ਤਾਂ ਜਮਾ ਨਾ ਬੋਲਾਂ, ਇਹਨੂੰ ਹਟਾ ਲੈ।
ਆ ਦੇਖ ਲੈਂਦੇ ਆ ਕੌਣ ਨਹੀਂ ਬੋਲਦਾ, ਕੋਈ ਵੀ ਨਹੀਂ ਹਟਦਾ ਤੁਹਾਡੇ ਚੋਂ।
ਫਾਨੇ ਲੈਂਦੀ ਹੈ ਪਹਿਲਾਂ, ਫਿਰ ਮੈਂ ਕਿਵੇਂ ਚੁੱਪ ਕਰ ਜਾ?
ਲੈ
ਮੇਰੀ ਗੱਲ ਸੁਣ ਲੈ, ਆ ਜਦੋਂ ਅੱਖਾਂ ਦੁਖਣੀ ਆ ਗਈ ਨਾ, ਉਦੋਂ ਤੁਸੀਂ ਆਪੀ ਪੱਟੀ ਬੰਨੋਗੇ। ਹਾਲੇ ਤਾਂ
ਹਾਂ, ਦੇਖ
ਚੱਲ ਕੋਈ ਨਾ,
ਕੁਛ ਨਹੀਂ ਕਹਿੰਦੇ ਇਹਨੂੰ।
ਦੇਖ, ਇਹ ਪਤਾ ਕਿੱਥੇ ਬੋਲਦੀ ਹੈ ਹੁਣ, ਜਾਣ ਜਾਣ ਕੇ ਮੈਨੂੰ ਛੇੜਦੀ ਹੈ।
ਕੋਈ ਨਾ
ਮੈਨੂੰ ਤਾਂ ਭਾਈ ਤੁਹਾਡੀ ਸਮਝ ਨਹੀਂ ਲੱਗਦੀ ਕਿੱਥੇ ਕੌਣ ਬੋਲਦਾ, ਤੁਸੀਂ ਜਾਣੋ।
ਮੈਂ ਤਾਂ ਕਰੂੰਗੀ, ਮੈਂ ਤਾਂ ਮੇਰੇ ਘਰ ਵਾਲੇ ਨੂੰ ਫੋਨ ਕਰਕੇ ਬੁਲਾਉਂਗੀ, ਮੈਂ ਤਾਂ ਅੱਡ ਹੋਊਂਗੀ ਤੁਹਾਡੇ ਨਾਲ, ਮੈਂ ਤਾਂ ਜਮਾ ਨਹੀਂ ਰਹਿੰਦੀ ਹੈਗੀ। ਡੈਡੀ ਨੂੰ ਨਾਲ ਰੱਖ ਲਾਂ ਸ਼ੱਕਦੀ ਹੈ, ਤੈਨੂੰ ਨੀ ਨਾਲ ਰੱਖਦੀ ਮੈਂ।
ਮੈਂ ਤਾਂ ਆਪਦੇ ਬੰਦੇ ਮਗਰ ਆਂਗਾ, ਤੇਰੇ ਮਗਰ ਨਹੀਂ
ਆਹੀ ਕਾਸਰ ਬਾਕੀ ਰਹਿੰਦੀ ਐ,
ਬੰਦੇ ਮਗਰਾਂ ਰਹਿੰਦੀ
ਹੈਗੀ ਮੈਂ।
ਆਹੀ ਕਾਸਰ ਰਹਿੰਦੀ ਸੀ, ਆਹੀ
ਫੇਰ
ਆਹੋ
ਕਾਸਰ ਰਹਿੰਦੀ ਐ ਭਾਈ।
ਫਿਰ ਡੈਡੀ ਇਹਨੂੰ ਚੁੱਪ ਕਰਾ ਲਿਆ ਕਰੋ।
ਬਸ ਚੁੱਪ ਆ, ਇਹਨੂੰ ਮੈਂ ਸਮਝਾਤਾ ਗਾਹਾਂ ਵਾਸਤੇ, ਤੇਰੇ ਨਾਲ ਤਾਂ ਬਾਹਲਾ ਵੱਧ ਘੱਟ ਬੋਲਦੇ ਨਹੀਂ, ਐਵੇਂ ਉਹ ਜਵਾਕ ਨੂੰ ਨਾ ਬਿਪਤਾ ਚ ਪਾਈ ਫੋਨ ਕਰਕੇ।
ਹਾਂ, ਮੈਂ ਨਹੀਂ ਪਾਉਂਦੀ ਹੈਗੀ,
ਭਈ ਰੋਟੀ ਦੀ ਬੁਰਕੀ
ਹਾਂ
ਚੁੱਪ ਕਰਾ ਲੈ।
ਦੇਣੀ ਹੈ ਤਾਂ ਦੇ ਦਿਆ ਕਰ, ਨਹੀਂ ਦੇਣੀ ਤਾਂ ਅਸੀਂ ਆਪਦੀ ਪਕਾ ਕੇ ਖਾ ਲਾਂਗੇ।
ਫਿਰ ਮੈਂ ਤੈਨੂੰ ਹੋਰ ਕੀ ਕਹਿਣਾ ਵੀ ਚੁੱਪ ਕਰਕੇ ਮੰਜੇ ਤੇ ਬੈਠ ਕੇ ਰੋਟੀਆਂ ਖਾਣ ਦੀ ਭਾਈਵਾਲ ਕਰਿਆ ਕਰ ਬਸ।
ਹਾਂ, ਦੇਖ ਦੇਖ, ਨਾਲੇ ਤਾਂ ਮੇਰੇ ਮਗਰ ਸੀਆਈਡੀਆਂ ਕਰਦੀ ਫਿਰਦੀ ਐ ਇਹ।
ਨਹੀਂ ਖਾਣ ਦਿੰਦੀ ਹੈਗੀ, ਚੁੱਪ ਕਰਕੇ ਬਹਿ ਕੇ ਨਹੀਂ ਖਾਣ ਦਿੰਦੀ ਹੈਗੀ ਇਹ। ਸਾਰਾ ਦਿਨ ਫਿਰਦੀਆਂ ਗੁੱਤਨੀ ਹਲਿਆਂਦੀ ਤਾਂ ਵੀ ਛਿੱਤਰ ਪੈਂਦੇ ਨੇ।
ਚੁੱਪ ਕਰਕੇ ਬਹਿ ਕੇ ਖਾ ਲਿਆ ਕਰ।
ਆ ਤੇਰੇ ਸਾਹਮਣੇ ਦੇਖ ਲੈ,
ਗੱਲਾਂ ਛਿੱਤਰ ਖਾਣ ਵਾਲੀਆਂ ਕਰਦੀਆਂ ਤਾਂ ਛਿੱਤਰ ਪੈਂਦੇ ਨੇ, ਜੇ ਨਾ ਕਰੇ ਜਮਾ ਨੀ ਛਿੱਤਰ ਪੈਂਦੇ ਹੁੰਦੇ ਹੈਗੇ।
ਨਾ ਤੜਕੀ ਬਹਿ ਜਾਂਦੀ ਹੈ ਲੋਕਾਂ ਦੇ ਕੋਲੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਮੈਂ ਤਾਂ ਬੈਠੂੰਗੀ, ਮੈਂ ਤਾਂ ਬੈਠੂੰਗੀ।
ਹੈ ਘਰੇ ਆ ਦੇਖ ਲੈ ਫਿਰ ਉੱਤੋਂ ਦੀ ਹੈ, ਹੈਗੀ ਉੱਤੋਂ ਦੀ।
ਹਾਂ ਫਿਰ ਅੱਛਾ, ਮੈਂ ਕਿਸੇ ਪਾਸੇ ਜਾ ਹੀ ਨਹੀਂ ਸਕਦੀ ਹੈਗੀ ਵੀ ਹੈ ਸਾਰਾ ਦਿਨ ਘਰੇ ਅੰਦਰ ਮਰ ਜਾ, ਮੈਂ ਡੁੱਬ ਕੇ ਮਰ ਜਾਨੀ ਆਂ ਅੰਦਰ।
ਉਹ ਚੱਲ ਨਹੀਂ ਜਾਊਗੀ ਪੁੱਤ, ਨਾ ਜਾਇਆ ਕਰ ਪੁੱਤ, ਨਾ ਜਾਇਆ ਕਰ ਬਸ, ਕਹਿ ਤਾ ਉਹਨੂੰ ਮੈਂ ਬਸ।
ਤੂੰ ਤਾਂ ਮਰਦੀ ਵੀ ਨਹੀਂ ਹੈਗੀ।
ਤੂੰ ਮਰ ਜਾ, ਮੈਂ ਤਾਂ ਕਹਿੰਦੀ ਹਾਂ ਤੂੰ ਮਰ ਜੇ।
ਦੇਖ ਲੈ, ਦੇਖ ਲੈ, ਬੋਲਦੀ ਤਾਂ ਦੇਖ ਲੈ ਕਿਵੇਂ ਹੈ।
ਮੈਂ ਹੀ ਮਰ ਜਾਨਾ ਆ ਕੰਜਰ ਕਲੇਸ਼ ਚੋਂ ਤਾਂ ਨਿਕਲੂੰਗਾ ਸਮਝਾ।
ਚੱਲ ਕੋਈ ਨਾ, ਅੱਜ ਤੋਂ ਬਾਅਦ ਮੈਂ ਨਹੀਂ ਬੋਲਦੀ ਹੈਗੀ। ਜੇ
ਲੜਾਈ ਦੀ ਜੜ ਤਾਂ ਇਹ ਹੈ, ਪੱਟੀ ਮੇਸ ਕਰਕੇ ਧਰਦੀਆਂ ਨੇ।
ਅੱਛਾ, ਮੈਂ ਪੱਟੀ ਮੇਸ ਕਰ ਰੱਖੀ ਹੈ। ਨਹੀਂ ਸਾਡੀ ਤਾਂ ਕਦੇ ਭਾਫ ਨਹੀਂ ਨਿਕਲੀ ਸੀ ਬਾਹਰੇ, ਜਿਹੜਾ ਜਲੂਸ ਤੂੰ ਕੱਢੇ ਸਾਡੇ ਘਰ ਦਾ ਆ ਕੇ।
ਕੀ ਜਲੂਸ ਕੱਢਦਾ ਮੈਂ? ਕੀ ਜਲੂਸ ਕੱਢਦਾ? ਕੰਮ ਧੰਦੇ ਜਾਂਦੀ ਆ, ਉਹ ਵੀ ਨੀ ਤੂੰ ਜਾਣ ਦਿੰਦੀ ਹੈਗੀ ਮੈਨੂੰ।
ਉਹ ਚੱਲ ਪੁੱਤ ਕੰਮ ਧੰਦਾ ਆਪੇ ਜਾਵੇ ਨਾ ਜਾਵੇ, ਇਹ ਤੇਰਾ ਮਤਲਬ ਨਹੀਂ ਜਾਣਦਾ।
ਕੰਮ ਧੰਦੇ ਨੂੰ ਦੱਸ ਕਿਹੜੀ ਡਿਊਟੀ ਤੇ ਲੱਗੀ ਐ?
ਤੂੰ ਆਪਦਾ ਕੂੜਾ ਸਿੱਟਣਾ ਸਿੱਟ ਦੇ, ਅਸਲ ਵਿੱਚ ਆਪੇ ਸਿੱਟੀ ਜਾਇਆ ਕਰੂ, ਤੈਨੂੰ ਲੋੜ ਹੀ ਨਹੀਂ।
ਛਿੜਦੀ ਨੀ ਡੈਡੀ, ਛਿੜਦੀ ਨੀ। ਕਦੇ ਕਹਿੰਦੀ ਮੈਨੂੰ ਚੱਕਰ ਆਉਂਦੇ ਨੇ, ਕਦੇ ਕਹਿੰਦੀ ਮੇਰਾ ਆਹ ਦੁਖਦਾ, ਆਹ ਦੁਖਦਾ। ਹਾਰ ਕੇ ਮੈਂ ਤਾਂ ਆਪੇ ਔਖੀ ਸੌਖੀ ਕੰਮ ਕਰਨ ਲੱਗੀ ਆ ਹੁਣ।
ਨਾ ਡੇਗਣ ਨਹੀਂ ਦਿੰਦੀ ਹੈਗੀ, ਇਹਦਾ ਹੀ ਨਹੀਂ ਭੇਤ ਆਉਂਦਾ ਮੈਨੂੰ। ਕਦੇ ਤਾਂ ਤੜਕੀ ਬੱਠਲ ਚੱਕ ਲੂਗੀ, ਕਦੇ ਦੁਪਹਿਰਾ ਚੜਾ ਦਿੰਦੀ ਹੈਗੀ।
ਉਹ ਤੈਨੂੰ ਕੀ ਆ, ਸਿੱਟਣਾ ਉਹਨੇ ਸਿੱਟਣਾ, ਜਦੋਂ ਮਰਜ਼ੀ ਸਿੱਟੀ ਜਾਵੇ।
ਹਾਂ ਲੈ ਦੱਸ, ਜੇ ਤਾਂ ਬੰਦਾ ਕੰਮ ਡੈਡੀ
ਦੇਖ ਕੇ ਚੁੱਪ ਕਰਕੇ ਘਰੇ ਆ ਜੇ, 2 ਮਿੰਟ ਦਾ ਰਾਹ ਹੈ ਆਪਣੇ ਬਾੜਿਆਂ ਦਾ, ਜਿਹੜਾ ਅੱਧਾ ਅੱਧਾ ਘੰਟਾ ਲਾ ਕੇ ਆਉਂਦੀ ਹੈ। ਮੈਨੂੰ ਚੱਕਰ ਕਿਉਂ ਨਹੀਂ ਹੈਗਾ?
ਤੁਸੀਂ ਐਂ ਕਰਿਆ ਕਰੋ, ਦੋਨੇ ਵਗ ਜਾ ਕਰੋ, ਦੋਨੇ ਬੱਠਲ ਭਰ ਕੇ ਮਗਰ ਮੂਹਰੇ ਤੁਰੀਆਂ ਗਈਆਂ।
ਕਹਿੰਦਾ ਤੈਨੂੰ ਕੋਈ ਚੱਕਰ ਕਿਉਂ ਨਹੀਂ? ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਫੇਰ?
ਕੀ ਗੱਲਬਾਤ ਹੋਊਗੀ ਹੈ? ਕੀ ਗੱਲਬਾਤ ਹੋਊਗੀ, ਐਂ ਦੱਸ ਨੀ ਮੈਨੂੰ।
ਜਿੰਨਾ ਚਿਰ ਤੁਹਾਡੇ ਦਿਮਾਗ ਦੇ ਵਿੱਚ ਪੁੱਠੀਆਂ ਗੱਲਾਂ ਨੇ ਨਾ, ਓਨਾ ਚਿਰ ਇਹੀ ਕੁਛ ਹੋਊਗਾ।
ਸਿਰੇ ਸਿਰ ਚੜਦੀ ਐ ਇਹ।
ਉਹ ਪੁੱਠੀਆਂ ਗੱਲਾਂ ਨਹੀਂ ਹੈਗੀਆਂ, ਇਹ ਉਂਗਲਾਂ ਤੇ ਚੜੀ ਹੋਈ ਹੈਗੀ।
ਹਾਂ ਕੋਈ ਨਾ, ਆਪੇ ਹਟ ਜੂਗੀ ਉਂਗਲਾਂ ਤੇ ਚੜ ਕੇ ਵੀ।
ਮੈਂ ਮਰ ਜਾ, ਕੀ ਉਂਗਲਾਂ ਤੇ ਚੜ ਗਈ? ਮੈਂ ਤੈਨੂੰ ਕੀ ਕਹਿਤਾ ਹੈ? ਸਾਰਾ ਦਿਨ ਤਾਂ ਤੂੰ ਮੇਰੇ ਨਾਲ ਆਡੇ ਲਾਉਣੀ ਐ, ਮੈਂ ਤਾਂ ਤੈਨੂੰ ਕਦੇ ਕੁਛ ਕਹਿੰਦੀ ਵੀ ਨਹੀਂ ਹੈਗੀ। ਤੂੰ ਮੇਰੇ ਵਾਂਗ ਜਾਂਦੀ ਐ, ਸੀਆਈਡੀਆਂ ਕਰਦੀ ਫਿਰਦੀ ਐ। ਹਲੇ ਕਹਿੰਦੀ ਲੈ ਉਂਗਲਾਂ ਤੇ ਚੜੀ ਹੋਈ ਐ।
ਕਾਹਨੂੰ ਤੂੰ ਤਾਂ ਗੁੰਗੀ ਐ ਵੀਰਾ, ਤੇਰੇ ਕਾਹਨੂੰ ਜ਼ਬਾਨ ਹੈਗੀ ਐ ਲੱਗੀ ਹੋਈ?
ਆਹ ਦੇਖਾ, ਨਾਲੇ ਤਾਂ ਇਹ ਮਿੰਨੀ ਐ, ਨਾਲੇ ਤਾਂ ਇਹ ਕਹਿ ਜਾਂਦੀ ਐ ਗੱਲ, ਨਾਲੇ ਫਿਰ ਚੁੱਪ ਕਰ ਜਾਂਦੀ ਐ ਕਹਿ ਕੇ।
ਜਾਂ ਹੁਣ ਕਰ ਲੈ ਕੋਈ ਕੰਮ ਧੰਦਾ।
ਕਰ ਲੈ ਕੰਮ, ਮੈਂ ਤਾਂ ਕਰਦੀ ਨਹੀਂ, ਤੂੰ ਹੀ ਕਰ ਲੈ। ਜੇ ਕਦੇ ਤਾਂ ਕਹਿ ਦੂਗੀ ਕੰਮ ਕਰ ਲੈ, ਜੇ ਮੈਂ ਕਰਦੀ ਆ ਫਿਰ ਕਹੂਗੀ ਕਾਹਤੋਂ ਕਰਦੀ ਐ। ਇਹੀ ਨੀ ਮਾਣ ਹੈਗੀ ਲੈ।
ਹੁਣ ਕਰਾ ਦੇ ਇਹਨੂੰ ਚੁੱਪ।
ਬਸ ਚੁੱਪ ਹੀ ਆ ਉਹ ਤਾਂ, ਤੂੰ ਵੀ ਚੁੱਪ ਕਰ ਜਾ।
ਅਕ ਕੋਈ ਖੂਨ ਖਾੜਾ ਕਰਵਾ ਕੇ ਹਟੂਗੀ ਇਹ। ਮੈਂ ਤੁਹਾਨੂੰ ਕਿਹਾ ਹੈਗਾ ਮਾੜੀ ਮੋਟੀ ਕੰਟਰੋਲ ਕਰ ਲੋ, ਇਹਦੇ ਉੱਤੇ ਕੰਟਰੋਲ ਕਰ ਲੈ, ਹੱਥਾਂ ਚੋਂ ਨਿਕਲਦੀ ਜਾਂਦੀ ਹੈ। ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਵੇਲੇ ਨੂੰ ਪਛਤਾਓਗੇ। ਉਹ ਮੁੰਡਾ ਉੱਥੇ ਬੈਠੇ ਐਡੀ ਦੂਰ, ਇਹਨੂੰ ਕਿਸੇ ਵੱਡੇ ਛੋਟੇ ਦਾ ਡਰ ਨਹੀਂ ਹੈਗਾ।
ਭਈ ਆਮਨਾ ਕਿੱਥੇ ਜਵਾਕੋ?
ਪਤਾ ਨਹੀਂ, ਬਾਹਰ ਗਏ ਹੋਣਗੇ।
ਹੈ ਬਿੱਲ ਭਰਨਾ ਦੀ ਭਈ, ਆ ਤਾਂ ਲਾਸਟ ਤਰੀਕ ਹੈ, ਜੁਰਮਾਨਾ ਲੱਗ ਜੂ।
ਹਾਂ ਹਨਾ, ਬਿੱਲ ਭਰਨਾ ਸੀ ਸੱਚ, ਮੈਂ ਤਾਂ ਭੁੱਲ ਹੀ ਗਈ ਲੈ ਦਿਮਾਗ 'ਚ। ਇੱਕ ਤਾਂ ਨਾ ਉਹ ਸੀਗਾ ਬਾਪੂ ਜੀ, ਪਹਿਲਾਂ ਤਾਂ ਮੈਂ ਆਪਦੇ ਗੂਗਲ ਪੇ ਤੋਂ ਭਰ ਦਿੰਦੀ ਹੁੰਦੀ ਸੀ ਬਿੱਲ, ਇਸ ਵਾਰ ਮੇਰੇ ਅਕਾਊਂਟ 'ਚ ਬੈਲੈਂਸ ਨਹੀਂ ਹੈਗਾ।
ਹੈਂ? ਹੈਂ?
ਮੈਂ ਤੁਹਾਨੂੰ ਪੁੱਛਦੀ ਸੀਗੀ, ਮੈਂ ਕਿਹਾ ਕੈਸ਼ ਹੋਊਗੀ ਘਰੇ ਜੇ ਬਿੱਲ ਭਰ ਦਿੰਨੇ ਆ।
ਪੈਸੇ ਤਾਂ ਹੈਗੇ ਨੇ ਮੇਰੇ ਕੋਲੇ ਭਈ, ਬਿੱਲ ਕੱਢੋ, ਆਪਾਂ ਉਹਨੂੰ ਭੇਜ ਦਾਂਦੇ ਆ, ਟੈਲੀਫੋਨ ਲਾਓ ਉਹਨੂੰ ਮੁੰਡੇ ਨੂੰ।
ਬਿੱਲ ਤਾਂ ਅੰਦਰ ਪਿਆ, ਕੋਈ ਗੱਲ ਨਹੀਂ। ਬਾਬਲੂ ਤੂੰ ਕੀ ਕਰਦਾ ਬਾਈ?
ਕੁਛ ਨਹੀਂ ਕਰਦਾ ਭਾਬੀ, ਮੈਂ ਤਾਂ ਫ੍ਰੀ ਸੀ, ਕੀ ਕਰਨਾ ਸੀ?
ਬਾਈ ਬਣ ਕੇ ਬਿੱਲੇ ਭਰਿਆ, ਉੱਪਰ ਪੈ ਜਾਣਗੇ ਪੈਸੇ।
ਇਹਨੂੰ ਕੀ ਸੂਰ ਹੈ ਭਈ, ਉਹ ਵਗ ਜੂ ਜਵਾਕ ਆ।
ਲੈ ਬਾਪੂ, ਆਹ ਕਿਹੋ ਜਿਹੀਆਂ ਗੱਲਾਂ ਕਰਦਾ ਭਲਾ? ਮੈਂ ਕੋਈ ਅਨਪੜ੍ਹ ਆ ਵੀ ਮੈਨੂੰ ਭਰਨਾ ਨਹੀਂ ਆਉਂਦਾ ਹੈਗਾ? ਮੈਨੂੰ ਸਭ ਪਤਾ ਹੈਗਾ। ਤੂੰ ਫੜਾ ਪੈਸੇ, ਮੈਂ ਭਰਿਆ ਨਾ ਬਿੱਲ।
ਲੈ ਹੋਰ ਹੁਣ ਅਗਲਾ ਬੀਟੈਕ ਕਰਦਾ ਹੈ, ਕੋਈ ਛੋਟੀ ਮੋਟੀ ਪੜ੍ਹਾਈ ਥੋੜੀ ਹੈ। ਨਾਲੇ ਬਾਈ ਤੇਰੇ ਬਾਈ ਦਾ ਟਾਈਮ ਨਹੀਂ ਹੈਗਾ, ਖੇਤੋਂ ਪਾਣੀ ਲੱਗ ਰਹੇ ਨੇ ਕੱਢਣ, ਉਹ ਜੀਰੀ 'ਚ ਇੰਨਾ ਪਾਣੀ ਪੈ ਰਿਹਾ, ਤੈਨੂੰ ਪਤਾ ਮੀਂਹ ਦਾ।
ਕੋਈ ਗੱਲ ਨਹੀਂ ਭਾਬੀ, ਮੈਂ ਭਰਾਉਂਗਾ। ਲੈ ਬਾਪੂ, ਤੂੰ ਮੈਨੂੰ ਪੈਸੇ ਫੜਾ, ਮੈਂ ਹੁਣ ਭਰਿਆ ਨਾ ਮਿੰਟਾਂ 'ਚ।
ਹੈਗਾ ਵੀ ਸ਼ਨੀਵਾਰ ਹੈ ਅੱਜ, 12 ਵਜੇ ਤੱਕ ਬਿੱਲ ਭਰਨਗੇ, ਤੂੰ ਲੇਟ।
ਉਹ ਹਾਂ ਸੱਚ, ਛੇਤੀ ਕਰ ਫਿਰ।
ਫਿਰ ਐਂ ਕਰ ਓਏ, ਬਿੱਲ ਲੈ ਜਾ ਅੰਦਰੋਂ, ਤੇਰੇ ਕੋਲੇ ਹੋਣੇ ਆ ਗੂਗਲ ਪੇ ਜੇ ਚ।
ਉਹ ਹੈ ਨਹੀਂ ਗੇ, ਫਿਰ ਤਾਂ ਮੈਂ ਆਨਲਾਈਨ ਹੀ ਭਰ ਦਿੰਦਾ। ਹੈ ਨਹੀਂ ਗੇ ਪੈਸੇ।
ਉਹ ਨਾ ਕਹੀਂ ਮੇਰੇ ਲਵੇ ਹੈਗੇ ਨੇ ਕਦੇ।
ਬਾਪੂ ਜੀ ਆਨਲਾਈਨ ਤਾਂ ਮੈਂ ਵੀ ਭਰ ਦਿੰਦੀ ਜੇ ਪੈਸੇ ਹੁੰਦੇ, ਅਕਾਊਂਟ 'ਚ ਪੈਸੇ ਨਹੀਂ ਹੈਗੇ ਇਸ ਵਾਰ ਮੇਰੇ ਕੋਲ।
ਚੱਲ ਤੇਰੇ ਕੋਲ ਤਾਂ ਨਹੀਂ ਭਈ, ਇਹਦੇ ਕੋਲੇ ਪੁੱਛਦਾ ਹੀ ਕੰਜਰ ਕੋਲੇ।
ਲੈ ਤੂੰ ਉਹ ਫੜਾ ਬਾਪੂ, ਪੈਸੇ ਫੜਾ। ਭਾਬੀ, ਬਿੱਲ ਕਿੱਥੇ ਪਏ?
ਪੈਸੇ ਤਾਂ ਮੇਰਾ ਨਹੀਂ ਸ਼ੌ ਡੁੱਬਦਾ ਭਈ ਇਹਨੂੰ ਪੈਸੇ ਫੜਾ ਕੇ। ਇਹ ਤਾਂ ਮੈਂ ਕਰਿਆ ਫੀਸਾਂ ਫੂਸਾਂ ਜਾਂ ਪੈਂਟਾਂ ਮੁੰਟਾਂ ਨਾ ਖਰੀਦ ਲੈ ਕਿਤੇ।
ਓ ਯਾਰ, ਇੰਨਾ ਪਾਗਲ ਤਾਂ ਨਹੀਂ ਹੈਗਾ ਬਾਪੂ।
ਫੀਸ ਕਿਹੜਾ ਹੁਣ ਰੋਜ਼ੇ ਭਰਨੀ, ਹੁਣ ਤਾਂ ਫੀਸ ਭਰ ਕੇ ਦੇ ਦੋ ਪੈਸੇ।
ਹੋਰ
ਮੀਟਰ ਲੈ ਜਾਣਗੇ ਪੱਟ ਕੇ, ਝਾਕਾਂਗੇ ਆਲੇ ਦਾਲੇ।
ਚੱਲ।
ਚੱਲ ਐ ਤਾਂ ਇੱਕ ਮਹੀਨੇ ਨਾਲ ਤਾਂ ਕਿੱਥੇ ਮੀਟਰ ਪੜਦੇ ਨੇ ਲੋਕ, ਦੋ ਦੋ ਤਿੰਨ ਤਿੰਨ ਮਹੀਨੇ ਦਾ ਬਿੱਲ ਇਕੱਠੀ ਭਰਦੇ ਨੇ।
ਹਾਂ। 150 ਹੁਣ ਵਾਧੇ ਦੇ ਦੀ ਬਾਪੂ।
ਵੱਧ ਨਹੀਂ, ਪੂਰੇ ਸੂਰੇ ਨੇ ਫੀਟਰ ਰੇੜੇ ਤੇ ਬਗਜੀ ਚੜ ਕੇ ਹੱਥ ਦੇ ਕੇ ਕਿਸੇ ਨੂੰ।
ਲੈ ਬਾਪੂ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਹਲੇ ਵੀ ਤੂੰ 47 ਦੀ ਗੱਲਾਂ ਕਰੀ ਜਾਂਦਾਗਾ। ਉਹ 2025 ਚੱਲਦਾ ਹੈ।
25 ਚੱਲੇ ਚਾਹੇ 26 ਚੱਲੇ, ਹੋਰ ਨਹੀਂ ਹੈਗੇ ਮੇਰੇ ਲਵੇ ਭਈ, ਜਾਂਦਾ ਜਾਵੇ ਨਹੀਂ ਉਰਾ ਫੜਾ ਓਏ।
ਮੋਟਰਸਾਈਕਲ ਤੇ ਜਾਣਾ ਹੈ, ਮੋਟਰਸਾਈਕਲ ਤੇ ਤੇਲ ਹੈਗੇ ਆ।
ਉਹ ਤਾਂ ਚੱਲ ਹੈਗਾ ਭਾਬੀ, ਤੂੰ ਕਹਦੇ ਮਾੜਾ ਬਾਪੂ ਨੂੰ ਵੀ
ਚੱਲ ਦੇ ਦੋ ਬਾਪੂ ਜੀ 100 200 ਹੋਰ।
ਹੈ ਹੀ ਨਹੀਂ ਭਈ, ਇਹ ਤਾਂ ਮਸਾਂ ਤਾਂ ਪੂਰੇ ਕਰੇ ਨੇ, ਇਹ ਤਾਂ ਬਿੱਲ ਇੰਨਾ ਰਹੇਗਾ।
ਚੱਲ ਕੋਈ ਨਾ, ਮੈਂ ਕਰ ਦੂੰ 200 ਰੁਪਏ ਗੂਗਲ ਪੇ ਤੇਲ ਪਵਾਉਣਾ।
ਤੈਂ 200 ਹੋਰ ਤੈਂ ਕੀ ਕਰਨਾ, ਉਹ ਤੇਲ ਉਹਦੇ ਚ ਹੈਗਾ ਤੂੰ।
ਪਵਾਉਣਾ ਹੋਣਾ ਤਾਂ ਕਹਿੰਦਾ ਹੈ।
ਉਹ ਹੋਰ ਦੂਰ ਜਾਣਾ ਹੁੰਦਾ ਨਾ, ਤੈਨੂੰ ਪਤਾ ਫਿਰ। ਬਿੱਲ ਕਿੱਥੇ ਭਾਬੀ?
ਬਿੱਲ ਤਾਂ ਬਰੇਟੇ ਭਰ ਕੇ ਆਉਣਾ ਹੈ।
ਹੋਰ ਕਿਤੇ ਆਈ ਤਾਂ ਗੱਲ ਹੈ ਭਈ, ਇਹ ਪੈਸੇ ਖਰਾਬ ਕਰੂਗਾ। ਮੈਂ ਤੁਹਾਨੂੰ ਦੱਸਾਂ ਕਿ ਬਿੱਲ ਫੇਰ ਲਾ ਕੇ ਆਊਗਾ।
ਮੇਰੀ ਗੱਲ ਸੁਣ ਬਾਈ, ਪੂਰਾ ਭਰੀ।
ਹਾਂ।
ਹਾਂ ਹਾਂ ਭਾਬੀ, ਭਰ ਕੇ ਆਉਂਗਾ।
ਮੈਂ ਲਿਆ ਕੇ ਦਿੰਦੀ ਹਾਂ ਬਿੱਲ ਇੱਧਰ।
ਹਾਂ।
ਰਸਤਾ ਰੋਕ।
ਮੈਂ ਤਾਂ ਐਂ ਕਹਿਣਾ ਭਈ ਨਾਲ ਵਗ ਜਾਓ ਇਹਦੇ ਤੁਸੀਂ।
ਲੈ, ਇਹ ਕੀ ਕਰੂਗੇ?
ਸਾਰਾ ਟੱਬਰ ਜਾਊਗਾ ਉੱਥੇ ਬਿੱਲ ਭਰਨ।
ਬਿੱਲ ਭਰਨ ਜਾਣਾ ਕਿ ਉੱਥੇ ਰੌਲਾ ਪਾਉਣ ਜਾਣਾਗਾ?
12 ਵਜੇ ਤੋਂ ਪਹਿਲਾਂ ਪਹਿਲਾਂ ਭਰਿਆ ਬਾਈ, ਨਹੀਂ ਉੱਪਰ ਪੈਸੇ ਪੈ ਜਾਣਗੇ।
ਉਹ ਭਰੇ ਹੂੰ, ਭਰੇ ਹੂੰ।
ਬਾਪੂ, ਐ ਤੂੰ ਤਾਂ ਕਾਹਨੂੰ ਭਾਬੀ ਸਾਹਮਣੇ ਬੇਇੱਜ਼ਤੀ ਕਰਦਾ ਹੁੰਦਾ?
ਹਾਂ।
ਉਹਨੂੰ ਅਗਲੇ ਨੂੰ ਐ ਲੱਗੂ ਵੀ ਮੇਰੇ ਤੇ ਵਿਸ਼ਵਾਸ ਕਰਨ ਨੂੰ ਹਟ ਜੂ ਵੀ। ਘੱਟੋ
ਵਿਸ਼ਵਾਸ ਤਾਂ ਫਿਰ ਹੁਣ ਜਦੋਂ ਉਹੀ ਗੱਲ ਆ, ਉਹ ਤਾਂ ਹਟੂ ਅੱਜ ਨਹੀਂ ਕੱਲ, ਜਦੋਂ ਤੇਰੇ ਲੱਛਣ ਹੈ ਹੀ ਨਹੀਂ ਤੇ।
ਘੱਟੋ ਘੱਟ ਉਹਦੇ ਲਈ ਤਾਂ ਚੱਜ ਦੀ ਗੱਲ ਬੋਲ ਪਿਆ ਕਰ ਵੀ ਹਾਂ ਭਾਈ ਵੀ ਮੇਰਾ ਮੁੰਡਾ ਚੱਲ ਕੰਮ ਦਾ।
ਇਹ ਨਹੀਂ ਚੱਜ ਦੀ ਗੱਲ ਬੋਲ, ਕੰਮ ਤਾਂ ਜੇ ਉਹਨੂੰ ਵੀ ਦੀਂਦਾ ਨਹੀਂ ਹੋਣਾ।
ਉਹਦੇ ਲਈ ਵੀ ਮੇਰੀ ਬੇਇੱਜ਼ਤੀ, ਉਹਦੇ ਲਈ ਵੀ ਸਾਹਮਣੇ ਬੇਇੱਜ਼ਤੀ ਕਰਨ ਲੱਗ ਜਾਣਾ ਹੁੰਦਾ।
ਹਾਂ, ਦੀਂਦਾ ਨਹੀਂ। ਫਿਰ ਤੂੰ ਐਂ ਕਹੇ ਵੀ ਤੂੰ ਐਂ ਕਹੇ ਕਿੱਥੇ ਸਿਆਣਾ ਜਵਾਕ ਐਂ ਕਹਿੰਦਾ ਹੁੰਦਾ, ਬਾਪੂ ਬਹੁਤ ਨੇ ਇੰਨੇ, ਮੈਂ ਕੀ ਕਰਨਾ।
ਨਾ ਫਿਰ ਅੱਗੇ ਮੈਂ ਕਿ
ਤੈਨੂੰ ਬਹੁਤ ਹੋਈ ਨਹੀਂ ਕਦੇ ਕੰਜਰਾ, ਤੈਨੂੰ ਕਦੇ ਹੋਈ ਨਹੀਂ ਬਹੁਤਾ।
ਨਾ ਅੱਗੇ ਮੈਂ ਕਿੰਨੇ ਕੁ ਪੈਸੇ ਡਾਤੇ, ਉਹਦੀ ਲੱਗ ਜਾਣਾ ਹੁੰਦਾ ਬੋਲਣ ਅਗਲੇ ਨੂੰ।
ਅੱਗੇ ਕਿੰਨੇ ਕਰਾ ਕਦੇ ਪੈਸੇ ਤੋਂ ਬਿਨਾਂ ਮੇਰੇ ਲਵੇ ਆਇਆ, ਪੈਸਿਆਂ ਦੀ ਗੱਲ ਹੈ ਤੇਰੇ ਲਵੇ ਹਰ ਵਕਤ ਆ।
ਵੀ ਬੰਦਾ ਬਾਪ ਕੋਲ ਹੀ ਪੈਸੇ ਮੰਗੂ, ਪਰ ਕਿਸੇ ਨੂੰ ਹੋਰ ਬਣਾ ਲੈਣਾ ਬਾਪ, ਪਰ ਉਹਦੇ ਕੋਲ ਪੈਸੇ ਮੰਗ ਲਿਆ ਕਰੂੰਗਾ ਜੇ ਤੈਨੂੰ ਔਖਾ ਲੱਗਦਾ ਭਾਈ।
ਕੋਈ ਹੋਰ ਕਬੀਲਦਾਰੀ ਕਰੀਏ ਤੈਂ ਕਦੇ? ਹੋਰ ਬਣਾ ਦਾਂ ਬਾਪ ਸਾਕਣਾ ਇਹ ਨਹੀਂ ਕਿਸੇ ਕਰਮ ਦਾ। ਉਹ ਦੇਖ ਲੈ ਜਵਾਕ ਕਿੰਨਾ ਫਰਕ ਹੈ ਦਿਨ ਰਾਤ ਦਾ, ਨਾ ਕੋਈ ਵਿਆਹ ਵਾਲਾ ਖੜੇ ਮੇਰਾ ਸਾਲਕਣਾ।
ਫਰਕ ਆ, ਫਰਕ ਨਾਲੇ ਹੋਰ ਬਸ ਕੱਲਾ ਉਹੀ ਆ। ਉਹ ਕਰਵਾ ਲਾਂਗੇ ਵਿਆਹ, ਪਹਿਲਾਂ ਆਪਦੇ ਪੈਰਾਂ ਤੇ ਖੜ ਜੀਏ।
ਖੜ ਜਾ, ਪੈਰਾਂ ਦੀ ਨਹੀਂ ਖੜਿਆ ਹੁਣ ਗੋਡਣੀਆਂ ਚੱਲਦਾ ਐ
ਹੋਰ ਨਹੀਂ ਆ ਕੋਈ ਨਾ। ਭਾਬੀ ਲਿਆ ਬਿੱਲ।
ਸਾਲਕਣਾ। ਅਹੀ ਜੀ ਉਹ ਤੀ ਆਪ ਤਾਂ ਬਾਗੀ ਮੇਰੇ ਪੱਲੇ ਪਾ ਗਈ, ਕਾਲੇ ਅੰਗੂਰ ਖਾਈ ਗਈ, ਕਾਲੇ ਅੰਗੂਰ ਉਹ ਹੈ ਜੇ ਜੰਮਤਾ।
ਚੱਲ ਠੀਕ ਹੈ, ਮੈਂ ਤਾਂ ਜਾਇਓ ਹੈਗਾ।
ਹਾਂ, ਉਹ ਦੇਖ ਲੈ ਜਵਾ, ਉਹ ਤੋਂ ਕੇਲੇ ਖਵਾਈ ਦੀ, ਉਹ ਦੇਖ ਲੈ ਕਿਹੋ ਜਿਹਾ
ਬਾਲਾ ਕਮੰਦੜਾ ਬਣ ਕੇ ਨਾ ਤਾਈ ਫਿਰ ਉਹ ਹਨਾ ਸਾਰਾ ਚੱਲ ਭਰਿਆ ਨਾਲੇ ਹੋਰ।
ਆ ਸੜਿਆ ਹੋਇਆ। ਜਾ ਭੱਜ ਓਏ, ਪਰੇ ਜੇ ਪਰੇ ਹੈਗਾ, ਦਿਮਾਗ ਖਰਾਬ ਕਰੀ ਜਾਂਦਾ।